ਸਤਿਕਾਰਯੋਗ ਜੁਝਾਰੂ ਸਾਥੀਓ, ਅੱਜ ਮਿਤੀ ਛੇ ਮਈ ਦੋ ਹਜ਼ਾਰ ਪੱਚੀ ਨੂੰ ਡਾਇਰੈਕਟਰ ਦਫ਼ਤਰ ਚੰਡੀਗੜ੍ਹ ਵਿਖੇ ਤਾਲਮੇਲ ਕਮੇਟੀ ਪੈਰਾ ਮੈਡੀਕਲ ਅਤੇ ਸਿਹਤ ਕਰਮਚਾਰੀ ਪੰਜਾਬ ਵੱਲੋਂ ਇੱਕ ਵਿਸ਼ਾਲ ਰੋਸ ਧਰਨਾ ਲਗਾਇਆ ਗਿਆ ਅਤੇ ਮੰਗ ਪੱਤਰ ਵਿੱਚ ਮੌਜੂਦ ਮੰਗਾਂ ਨੂੰ ਉਭਾਰਿਆ ਗਿਆ। ਇਸ ਇਕੱਠ ਵਿੱਚ, ਇਸ ਧਰਨੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਹੈਲਥ ਡਿਪਾਰਟਮੈਂਟ ਦੇ ਜੋ ਪੈਰਾਮੈਡੀਕਲ ਕਰਮਚਾਰੀ ਸਨ, ਉਹ ਸ਼ਾਮਲ ਹੋਏ ਅਤੇ ਡਾਇਰੈਕਟਰ ਸਿਹਤ ਪੰਜਾਬ ਸਰਕਾਰ ਨੂੰ ਆਪਣੀਆਂ ਮੰਗਾਂ ਬਾਰੇ ਵੱਖ-ਵੱਖ ਬੁਲਾਰਿਆਂ ਨੇ ਜਾਣੂ ਕਰਵਾਇਆ।
ਇਹ ਸਰਕਾਰ ਨੇ ਕੁਝ ਕੀਤਾ, ਇਹ ਸਰਕਾਰ ਨੇ ਇਤਿਹਾਸ ਲਿਖਿਆ।
ਸਤਿਕਾਰਯੋਗ ਸਾਥੀਓ, ਅੱਜ ਤਾਲਮੇਲ ਕਮੇਟੀ ਪੈਰਾ ਮੈਡੀਕਲ
ਮੈਂ ਪਹਿਲਾਂ ਪੇ ਕਮਿਸ਼ਨ ਦੀ ਗੱਲ ਕਰੂੰਗਾ। ਜਿਹੜਾ ਪੰਜਾਬ ਦਾ ਛੇਵੇਂ ਪੇ ਕਮਿਸ਼ਨ ਦੀ ਰਿਪੋਰਟ ਆਈ ਹੈ ਦੋਸਤੋ, ਉਹਦੇ ਵਿੱਚ ਇਹਨਾਂ ਨੇ ਇੰਨਾ ਵੱਡਾ ਧੱਕਾ ਕੀਤਾ ਕਿ ਸਾਡਾ ਡੀਏ ਜਿਹੜਾ ਸੀ ਇੱਕ ਸੌ ਪੱਚੀ ਪਰਸੈਂਟ ਬਣਦਾ ਸੀਗਾ, ਚਲੋ ਸਹਿਮਤੀ ਹੋਈ, ਸਾਡਾ ਇੱਕ ਸੌ ਪੇ ਦੀ ਫਿਕਸੇਸ਼ਨ ਕੀਤੀ ਗਈ।
ਅਤੇ ਸਿਹਤ ਕਰਮਚਾਰੀ ਪੰਜਾਬ ਵੱਲੋਂ ਸਿਹਤ ਡਾਇਰੈਕਟਰ ਚੰਡੀਗੜ੍ਹ ਪੰਜਾਬ ਖਿਲਾਫ, ਦੋਵੇਂ ਡਾਇਰੈਕਟਰਾਂ ਖਿਲਾਫ ਵਿਸ਼ਾਲ ਰੋਸ ਧਰਨਾ
ਪੰਜਾਬ ਦੇ ਮੁਲਾਜ਼ਮਾਂ ਦੇ
ਜੋ ਹੈ ਲਗਾਇਆ ਗਿਆ। ਇਸ ਦੀ ਜੋ ਤਿਆਰੀ ਵਜੋਂ ਪਹਿਲਾਂ ਸ਼ੁਰੂਆਤੀ ਮੀਟਿੰਗ ਨੌ ਤਰੀਕ ਨੂੰ ਹੋਈ ਸੀਗੀ ਲੁਧਿਆਣਾ ਵਿੱਚ,
ਪੰਜਾਬ ਸਰਕਾਰ ਮੁਰਦਾਬਾਦ,
ਉੱਥੇ
ਲੜਦੇ ਰਹੋ ਜਿੰਦਾਬਾਦ,
ਇਹ ਧਰਨਾ ਰੋਕਣ ਬਾਰੇ ਗੱਲਾਂ ਬਾਤਾਂ ਹੋਈਆਂ ਸਨ
ਸੰਘਰਸ਼ੀ ਸਾਥੀ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਤੇ ਛੇ ਤਰੀਕ ਨੂੰ, ਛੇ ਮਈ ਦੋ ਹਜ਼ਾਰ ਪੱਚੀ ਨੂੰ ਇਹ ਧਰਨਾ ਮੁਕੰਮਲ ਹੋਇਆ ਸੀ ਪ੍ਰਦਰਸ਼ਨ ਕਰਨਾ।
ਪੰਜਾਬ ਸਰਕਾਰ ਮੁਰਦਾਬਾਦ,
ਸੋ ਅੱਜ
ਸਾਡਾ ਏਕਾ ਜਿੰਦਾਬਾਦ,
ਬੜੀ ਵੱਡੀ ਗਿਣਤੀ ਵਿੱਚ
ਸਰਕਾਰ ਮੁਰਦਾਬਾਦ,
ਸਾਰੇ ਪੰਜਾਬ ਵਿੱਚੋਂ
ਸਿਹਤ ਮੰਤਰੀ ਮੁਰਦਾਬਾਦ,
ਤੁਸੀਂ ਦੇਖ ਸਕਦੇ ਹੋ ਇਕੱਠ ਹੋਇਆ
ਤਾਲਮੇਲ ਕਮੇਟੀ ਪੈਰਾ ਮੈਡੀਕਲ ਜਿੰਦਾਬਾਦ,
ਹਜ਼ਾਰਾਂ ਪੈਰਾਮੈਡੀਕਲ ਮੁਲਾਜ਼ਮ
ਸਿਹਤ ਡਾਇਰੈਕਟਰ ਮੁਰਦਾਬਾਦ,
ਅਤੇ ਚੰਡੀਗੜ੍ਹ ਡਾਕਟਰਾਂ ਦੀਆਂ ਟੀਮਾਂ ਤੇ ਪਹੁੰਚ ਚੁੱਕੇ ਨੇ
ਸਿਹਤ
ਉਹਨਾਂ ਦਾ ਪਿੱਟ ਸਿਆਪਾ ਕਰਨ ਲਈ।
ਆਵਾਜ਼
ਹੋਰ ਦੇਖੋ, ਸਰਕਾਰ ਮੰਗਾਂ ਨੂੰ ਜਾਇਜ਼ ਵੀ ਮੰਨਦੀ ਹੈ, ਮੀਟਿੰਗ ਕਰਦੇ ਹਾਂ, ਕਹਿੰਦੇ ਉਹਦੀ ਮੰਗਾਂ ਜਾਇਜ਼ ਨੇ, ਅਸੀਂ ਇਹ ਸਮਾਨ ਗਵਰਨਰ ਤੋਂ ਅਸੀਂ ਸਲਾਹ ਸਲਾਹ ਲੈ ਰਹੇ ਹਾਂ, ਜਾ ਰਹੀ ਸੀ
ਸਿਹਤ ਮੰਤਰੀ ਮੁਰਦਾਬਾਦ,
ਪੂਰੀਆਂ ਕਰ ਰਹੇ ਹਾਂ, ਪਰ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ।
ਸਿਹਤ ਡਾਇਰੈਕਟਰ ਮੁਰਦਾਬਾਦ,
ਘੱਟੋ ਘੱਟ ਅੱਠ ਨੌ ਮੀਟਿੰਗਾਂ ਦੇ ਕੇ ਮੁੱਖ ਮੰਤਰੀ ਸਾਹਿਬ ਆਪ ਲਿਖਤੀ ਵਾਅਦਾ ਕਰਕੇ ਉਹ ਮੁੱਕਰ ਗਏ ਨੇ।
ਜਿੱਥੇ ਜਗ੍ਹਾ ਮਿਲਦੀ ਆ, ਅਸੀਂ ਪ੍ਰਬੰਧ ਕੀਤੇ ਨੇ, ਉਹ ਵੀ ਥੋੜੇ ਪੈ ਗਏ ਤੁਹਾਡੇ ਜਿਹੜੇ ਖੂਬ ਤੇ ਕੰਮ ਕਰਦੇ ਆ, ਬਹੁਤ ਵਧੀਆ ਕੰਮ ਕਰਦੇ ਆ, ਪਰ ਕੋਈ ਇਹੋ ਜਿਹੇ ਹੈਗੇ ਆ ਜਿਨ੍ਹਾਂ ਨੂੰ ਕੱਢਣਾ ਬਹੁਤ ਜ਼ਰੂਰੀ ਹੈ।
ਹੋਰ ਵੀ ਜਥੇਬੰਦੀਆਂ ਬਿਲਕੁਲ ਨਾਲ ਵੀ ਇਸ ਤਰ੍ਹਾਂ ਹੀ ਕਰਦੇ ਨੇਗੇ।
ਕਿਤੇ ਉਹਨਾਂ ਦੀ ਬਦਲੀ ਨਹੀਂ ਹੁੰਦੀ, ਕਿਤੇ ਉਹਨਾਂ ਨੇ ਜੁਆਇਨ ਨਹੀਂ ਹੁੰਦਾ, ਕਿਤੇ ਉਹਨਾਂ ਨੇ ਕੋਈ ਕੰਮ ਨਹੀਂ ਕਰਨਾ ਹੁੰਦਾ ਔਰ ਇੰਨਾ ਬੁਰਾ ਹਾਲ ਹੈ।
ਧਰਨਾ ਮੁਜ਼ਾਹਰਾ ਹੁੰਦਾ ਹੈ, ਉਸ ਤੋਂ ਬਾਅਦ ਫਿਰ ਇਹ ਲੈਟਰ ਦਿੰਦੇ ਨੇ ਕਿ ਮੀਟਿੰਗ ਦਾ,
ਔਰ ਡਾਇਰੈਕਟਰ ਨੂੰ ਮਿਲਣਾ ਹੋਏ ਤਾਂ ਤੁਹਾਡੀ ਮੇਰਾ ਹੈ ਵੀ ਵੈਸੇ ਹੀ ਬੱਸ ਹੋ ਜੂਗੀ।
ਵੀ ਪੈਨਲ ਮੀਟਿੰਗ ਹੋਊਗੀ, ਵਿਭਾਗ ਦਾ ਮੰਤਰੀ ਵੀ ਉੱਥੇ ਹੋਊਗਾ, ਵਿਭਾਗ ਦਾ ਸਕੱਤਰ ਵੀ ਉੱਥੇ ਹੋਊਗਾ
ਇੰਨੀ ਗੁੰਡਾਗਰਦੀ, ਇੰਨੀ ਡਿਕਟੇਟਰਸ਼ਿਪ ਜਿਹੜੀ ਕਦੀ ਕਿਸੇ ਦੇ ਵਿੱਚ ਨਹੀਂ ਵੇਖੀ। ਸਾਥੀਓ, ਸਾਡੀ ਪੇ ਕਮਿਸ਼ਨ ਦੀ ਰਿਪੋਰਟ ਸਰਕਾਰ ਨੇ ਅਜੇ ਤੱਕ ਲਾਗੂ ਨਹੀਂ ਕੀਤੀ ਔਰ ਪੇ ਕਮਿਸ਼ਨ ਅਧੂਰਾ ਹੋ ਕੇ
ਅਤੇ ਵਿਭਾਗ ਦੇ ਮੁਖੀ ਵੀ ਉੱਥੇ ਹੋਣਗੇ। ਪਰ ਨਾ ਉੱਥੇ ਵਿਭਾਗ
ਇਹ ਸਰਕਾਰ ਲੋਕਾਂ ਨੂੰ ਸਿਹਤ ਸੁਵਿਧਾ ਦੇਣ ਦੇ ਵਿੱਚ ਬਿਲਕੁਲ ਫੇਲ ਹੈ।
ਡਿਪਾਰਟਮੈਂਟ ਦਾ ਸਕੱਤਰ ਹੁੰਦਾ ਉਸ ਮੀਟਿੰਗ 'ਚ, ਨਾ ਹੀ ਕੋਈ ਸੰਬੰਧਿਤ ਮੰਤਰੀ।
ਜਿੰਨੀਆਂ ਦਵਾਈਆਂ ਇਹ ਖਰੀਦ ਰਹੀ ਹੈ, ਬਿਲਕੁਲ ਸਬਸਟੈਂਡਰਡ ਹੈ।
ਉਹ ਬਸ ਵਿਭਾਗੀ ਮੁਖੀਆਂ ਨਾਲ ਮੀਟਿੰਗ ਕਰ ਕਰਾ ਕੇ ਇਹ
ਤੁਹਾਨੂੰ ਇਹ ਜਾਣਕਾਰੀ ਹੋਣੀ ਚਾਹੀਦੀ ਹੈ ਕਿੱਡੀ ਸਾਡੇ ਵਾਸਤੇ ਮਾੜੀ ਗੱਲ ਹੈ।
ਵਾਪਸ ਭੇਜ ਦਿੰਦੇ ਹਨ। ਕੋਈ ਵੀ ਮੰਗਾਂ ਨੂੰ ਲਾਗੂ ਕਰਨ ਦਾ ਸਰਕਾਰ ਦਾ ਇਰਾਦਾ ਨਹੀਂ ਬਣਦਾ।
ਇਹ ਸਾਥੀਓ, ਮੰਚ ਦੀ ਬੈਕ ਸਾਈਡ ਮੈਟ ਲੱਗੇ ਹਨ ਛਾਵੇਂ, ਉੱਥੇ ਤੁਸੀਂ ਆ ਕੇ ਉਪਸਥਿਤ ਹੋਵੋ।
ਜਿਸ ਤਰ੍ਹਾਂ ਹਾਲ ਹੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਰੇਲਾਂ ਰੋਕਣੀਆਂ, ਧਰਨੇ ਲਾਉਣੇ, ਸੜਕਾਂ ਰੋਕਣੀਆਂ, ਲੋਕਾਂ ਦੇ ਕੰਮ 'ਚ ਵਿਘਨ ਪਾਉਣਾ, ਕੋਈ ਵੀ ਸੰਸਥਾ ਹੋਵੇ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਦੋ ਹਜ਼ਾਰ ਚਾਰ ਤੋਂ ਬਾਅਦ ਜਿੰਨੇ ਵੀ ਸਾਡੇ ਸਾਥੀ ਵੱਖ-ਵੱਖ ਵਿਭਾਗਾਂ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਪੁਰਾਣੀ ਪੈਨਸ਼ਨ ਦਾ ਲਾਭ ਨਹੀਂ ਦਿੱਤਾ ਜਾਂਦਾ, ਨਵੀਂ ਪੈਨਸ਼ਨ ਲਗਾ ਕੇ ਉਹਨਾਂ ਨੂੰ ਜਿਹੜਾ ਗੁੰਮਰਾਹ ਕੀਤਾ ਜਾਂਦਾ ਹੈ।
ਜਾਣੀ ਧਰਨਿਆਂ 'ਚੋਂ ਨਿਕਲੀ ਹੋਈ ਪਾਰਟੀ, ਧਰਨਿਆਂ ਦੀ ਬਦੌਲਤ ਹੀ ਬਣੀ ਹੋਈ ਸਰਕਾਰ, ਪਾਰਟੀ ਹੁਣ ਧਰਨੇ ਦੇਣ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਦੀ ਗੱਲ ਹੈ।
ਕਾਫੀ ਸਮੇਂ ਤੋਂ ਮੰਗ ਹੋ ਰਹੀ ਹੈ ਵੱਖ-ਵੱਖ ਵਿਭਾਗਾਂ ਦੇ ਕਰਮਚਾਰੀਆਂ ਵੱਲੋਂ ਵੀ ਪੁਰਾਣੀ ਪੈਨਸ਼ਨ ਜਿਹੜੀ ਇਹ ਬਹਾਲ ਕੀਤੀ ਜਾਵੇ, ਔਰ ਜਦੋਂ ਕੋਈ ਵੀ ਕਰਮਚਾਰੀ ਪੱਚੀ ਤੀਹ ਸਾਲ ਦੀ ਇੱਕ ਵਿਭਾਗ ਦੇ ਵਿੱਚ ਸੇਵਾ ਕਰਕੇ ਘਰ ਨੂੰ ਜਾਂਦਾ, ਜਿਹੜੀ ਹੈ ਉਹ ਇਸ ਪਾਰਟੀ ਦੀ ਝੋਲੀ ਦੇ ਵਿੱਚ ਪਾਈ ਹੈ, ਔਰ ਇਹ ਪਾਰਟੀ ਜਿਹੜੀ ਆਮ ਪਾਰਟੀ ਹੈ, ਇਹ ਉਹਨਾਂ ਪਾਰਟੀਆਂ ਨਾਲੋਂ ਵੱਧ ਵੀ ਕਰਪਟ ਸਾਬਤ ਹੋਈ ਹੈ, ਕਰਪਟ ਸਾਬਤ ਹੋਈ ਹੈ।
ਕਿੱਡੀ ਦੇਖੋ ਹਾਸੋਹੀਣੀ ਗੱਲ ਹੈ। ਇਹ ਸਾਡੇ ਇਲਾਕੇ 'ਚ ਨੇਗੇ ਇਹ, ਸਾਡਾ ਸਿਹਤ ਮੰਤਰੀ ਹੋਇਆ, ਅਮਨ ਅਰੋੜਾ ਹੋਇਆ, ਭਗਵੰਤ ਮਾਨ ਹੋਇਆ, ਇਹ ਸਾਰੇ ਸਾਡੇ ਦੂਰ ਦੇ ਨੇਗੇ। ਉਦੋਂ ਇਹ ਬਿਲਕੁਲ ਸਪਸ਼ਟ ਗੱਲ ਆ, ਸੱਚੀ ਗੱਲ ਆ, ਤੁਸੀਂ ਵੀਡੀਓ ਦੇਖੋ ਚੱਕ ਕੇ ਪੁਰਾਣੀਆਂ ਫੋਟੋਆਂ ਵਿੱਚ ਇਹ ਆਪਣੇ ਧਰਨਿਆਂ ਦੇ ਵਿੱਚ ਬਹਿੰਦੇ ਰਹੇ ਨੇ, ਚੀਮਾ ਸਾਹਿਬ ਖੁਦ, ਅਮਨ ਅਰੋੜਾ ਅਤੇ ਭਗਵਾਨ ਭਗਵੰਤ ਸਿੰਘ ਮਾਨ, ਇਹਨਾਂ ਨੇ ਸਾਰੇ ਲੀਡਰ ਵੱਡੇ ਸਾਡੇ ਉੱਥੇ ਧਰਨੇ ਦੇ ਵਿੱਚ।
ਜਦੋਂ ਮੌਕੇ ਦੀ ਸਰਕਾਰ ਮੌਕੇ ਦੀ ਸਰਕਾਰ ਮੰਜੇ ਤੇ ਕਰਪਟ ਹੈ, ਉਸਨੇ ਆਪਣੇ ਜਿਹੜੇ ਅਧਿਕਾਰੀ ਲਗਾਉਣੇ ਨੇ ਵੱਖ-ਵੱਖ ਵਿਭਾਗਾਂ ਦੇ ਵਿੱਚ, ਉਹ ਵੀ ਉਸੇ ਤਰ੍ਹਾਂ ਦੇ ਲਗਾਉਣੇ ਆ। ਇਹ ਬੇੜੀ ਮਿਸਾਲ ਹੈ ਕਿ ਤੁਸੀਂ ਆਪਣੇ ਸਿਹਤ ਵਿਭਾਗ ਤੋਂ ਦੇਖ ਸਕਦੇ ਹੋ।
ਸਾਨੂੰ ਕਹਿੰਦੇ ਹੁੰਦੇ ਸੀ ਸਾਨੂੰ ਥੋੜ੍ਹਾ ਜਿਹਾ ਟਾਈਮ ਦੇ ਦਿਓ, ਸਟੇਜ ਮੰਗਦੇ ਹੁੰਦੇ ਸੀਗੇ। ਸਾਡੀ ਵੈਸੇ ਗਲਤੀ ਰਹੀ ਹੈ, ਉਹਨਾਂ ਨੂੰ ਸਟੇਜ 'ਤੇ ਬੁਲਾਇਆ
ਮਲਟੀਪਰਪਸ ਹੈਲਥ ਇੰਪਲਾਈ ਯੂਨੀਅਨ ਦੇ ਸੱਦੇ ਤੇ ਸਾਡੇ ਸਾਥੀ ਵੱਖ-ਵੱਖ ਜ਼ਿਲ੍ਹਿਆਂ ਤੋਂ ਪੰਜਾਬ ਭਰ ਤੋਂ ਪਹੁੰਚੇ ਨੇ।
ਤੇ ਵਿਸ਼ਵਾਸ ਕਰਕੇ, ਕਿਉਂਕਿ ਜਿਹੜਾ ਕਿਸਾਨੀ ਅੰਦੋਲਨ ਸੀਗਾ ਉਹਦਾ ਸਫਲ ਹੋਣ ਦਾ ਕਾਰਨ ਇਹ ਵੀ ਸੀ ਕਿ ਉਹਨਾਂ ਨੇ ਕਿਸੇ ਵੀ ਸਿਆਸੀ ਪਾਰਟੀ, ਸਿਆਸੀ ਨੇਤਾ ਨੂੰ ਸਟੇਜ ਦੇ ਲਵੇ ਨਹੀਂ ਫਟਕਣ ਦਿੱਤਾ।
ਜੋ ਅੱਜ ਵੱਡੀ ਮੰਗ ਹੈ ਨਾਮ ਬਦਲੀ ਦੀ, ਉਹ ਮੈਡਮ ਦੇ ਟੇਬਲ ਤੇ ਫਾਈਲ ਪਈ ਹੈ। ਮਹੀਨੇ ਪਹਿਲਾਂ ਮਲਟੀਪਰਪਸ ਹੈਲਥ ਵਰਕਰ ਫੀਮੇਲ ਦੀ ਭਰਤੀ ਹੋਈ ਔਰ ਬਹੁਤ ਵੱਡੀ ਤਰਾਸਦੀ ਹੋਈ ਕਿ ਸਾਡੇ ਬਲਾਕ ਰਮਦਾਸ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹਾਲੇ ਤੱਕ ਮਲਟੀਪਰਪਸ ਹੈਲਥ ਵਰਕਰ ਜਿਹੜੀਆਂ ਭੈਣਾਂ ਹੈ, ਉਹਨਾਂ ਨੂੰ ਅਜੇ ਤੱਕ ਤਨਖਾਹ ਨਹੀਂ ਮਿਲੀ।
ਬਿਕਰਮ ਸਿੰਘ ਬਿਲਕੁਲ ਸਿਆਸੀ ਪਾਰਟੀ ਨਾਲ ਬਾਈਕਾਟ ਕਰਤਾ ਸੀ ਕਾਂਗਰਸ ਕਿਸਾਨਾਂ ਨੇ, ਸਿਰਫ ਆਪਣੀ ਜਥੇਬੰਦੀ ਦੇ ਨਾਂ ਤੇ ਕਰਦੇ ਰਹੇ। ਸੋਲਾਂ ਸਾਲ ਬਾਅਦ ਕਿਤੇ ਸੰਘਰਸ਼ ਜਿੱਤਿਆ ਸੀ, ਭਾਵੇਂ ਸੱਤ ਸੌ ਕਿਸਾਨ
ਔਰ ਬਹੁਤ ਵੱਡੀ ਤਰਾਸਦੀ ਹੈ, ਸਰਕਾਰ ਦੀ ਨਲਾਇਕੀ ਹੈ, ਸਿਹਤ ਵਿਭਾਗ ਦੀ ਨਲਾਇਕੀ ਹੈ ਕਿ ਕੰਮ ਤੁਸੀਂ ਕਰਵਾ ਲਏ, ਰੋਜ਼ ਰੋਟੀ ਕਰਵਾ ਲਏ ਨੇ ਤੇ ਤਨਖਾਹ ਦੇਣ ਲਈ ਤੁਸੀਂ ਆਲਾ ਕਾਲਾ।
ਜਾਨ ਦੇ ਆਹੁਤੀ ਹੋ ਗਏ। ਇਹ ਸਾਡੀਆਂ ਸਟੇਜਾਂ 'ਤੇ ਬੋਲਣ ਵਾਲੇ ਲੋਕ ਹੁਣ ਇਹ ਕਹਿੰਦੇ ਨੇ ਕਿ ਧਰਨਾ ਤਾਂ ਜੀ ਵਿਹਲੜਾਂ ਦਾ ਕੰਮ ਹੈ, ਧਰਨਾ ਨਹੀਂ ਲਾਉਣ, ਧਰਨਾ ਲਾਉਣ ਵਾਲਿਆਂ ਖਿਲਾਫ ਨਹੀਂ ਕਾਰਵਾਈ ਕਰਾਂਗੇ।
ਸਾਡੀ ਵਾਰੀ ਪੀਪਾ ਖੜ ਕੇ, ਸਾਡੀ ਵਾਰੀ ਪੀਪਾ ਖੜ ਕੇ।
ਕੋਈ ਗੱਲ ਨਹੀਂ, ਕਰ ਲਓ ਕਾਰਵਾਈ, ਅਸੀਂ ਕਾਰਵਾਈ ਕਰਾਉਣ ਨੂੰ ਤਿਆਰ ਹਾਂ।
ਆਪਾਂ ਸਾਰਿਆਂ ਨੇ ਸਾਡੀ ਵਾਰੀ ਪੀਪਾ ਖੜ ਕੇ ਲਾਸਟ ਵਿੱਚ ਕਿਹਾ।
ਜਿਹੜੀਆਂ ਸਾਡੇ 'ਤੇ ਪਰਚੇ ਹੁੰਦੇ ਨੇ, ਧਾਰਾਂ ਲੱਗਦੀਆਂ ਲਾਓ, ਕੋਈ ਚੱਕਰ ਨਹੀਂ,
ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ। ਚਰਨਜੀਤ ਸਿੰਘ ਸਿਵਲ ਹਸਪਤਾਲ ਨਵਾਂ ਸ਼ਹਿਰ ਤੋਂ ਜੀ।
ਬਾਹਲਾ ਸਮਾਂ ਹੋਊਗਾ।
ਹੱਥ ਸਾਡੇ ਤੂੰ ਬੈਠੇ, ਹੱਥ ਸਾਡੇ ਤੂੰ
ਥੋੜ੍ਹੀ ਬਹੁਤੀ ਇਹਨਾਂ ਨੂੰ ਸ਼ਰਮ ਹੋਵੇ ਭੋਰਾ ਵੀ ਪੰਜਾਬ ਦੇ ਲੋਕਾਂ ਨੇ ਸਾਨੂੰ ਬਾਨਵੇਂ ਸੀਟਾਂ ਦੇ ਕੇ ਜਿਤਾਇਆ,
ਥਾਂ ਲੜ ਕੇ
ਇਤਿਹਾਸ ਬਣਾਇਆ।
ਸਰਕਾਰ
ਇਹ ਹੁਣ ਲੋਕਾਂ ਦੀਆਂ ਮੰਗਾਂ, ਇਕੱਲੇ ਮੁਲਾਜ਼ਮਾਂ ਦੀ ਕਿਸਾਨ ਹੋਣ, ਮਜ਼ਦੂਰ ਹੋਣ, ਵਪਾਰੀ ਹੋਣ।
ਸਾਡੀ ਵਾਰੀ ਪੀਪਾ ਖੜਕੇ, ਸਾਡੀ ਵਾਰੀ ਪੀਪਾ ਖੜਕੇ, ਸਾਡੀ ਵਾਰੀ ਪੀਪਾ ਖੜਕੇ।
ਵਪਾਰੀ ਨੂੰ ਕਰਿਆ ਸੀ ਵਾਅਦਾ ਪੰਜ ਰੁਪਏ ਯੂਨਿਟ ਦਾ ਉਹ ਕਿੱਧਰ ਗਿਆ ਜੀ?
ਦੱਸ
ਮੁਫਤਖੋਰੀ ਬੜੀ ਕਰਦੇ ਨੇ ਇਹ। ਤਿੰਨ ਸੌ ਯੂਨਿਟ ਮੁਫਤ ਇਹਨਾਂ ਕਿਸੇ ਨੇ ਮੰਗੀ ਨਹੀਂ ਸੀਗੀ।
ਆਪਾਂ ਆਪੋ ਆਪਣੀਆਂ ਸੀਟਾਂ ਤੇ ਬਹੁਤ ਇਮਾਨਦਾਰੀ ਨਾਲ ਕੰਮ ਕਰਦੇ ਆ।
ਤਾਲਮੇਲ ਕਮੇਟੀ ਪੈਰਾ ਮੈਡੀਕਲ ਅਤੇ ਸਿਹਤ ਕਰਮਚਾਰੀ ਪੰਜਾਬ ਦੇ ਸੱਦੇ ਤੇ ਅੱਜ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਸਾਥੀ ਆਏ ਹੋ।
ਇਹ ਦੇਖਦੇ ਨੇ ਵੋਟ ਬੈਂਕ, ਜਿੱਥੇ ਸਾਨੂੰ ਕੋਈ ਵੋਟਾਂ ਵਗੈਰਾ ਮਿਲਦੀਆਂ ਨੇਗੀਆਂ, ਅਸੀਂ ਉੱਥੇ ਲੋਕਾਂ ਦੀ ਸਾਡੀ ਸਹੂਲਤ ਦੇ ਕੇ
ਸਾਥੀਓ, ਪਹਿਲਾਂ ਜਿਵੇਂ ਬੇਨਤੀ ਕੀਤੀ ਗਈ ਆ ਵੀ ਜਿੰਨੇ ਅ, ਸਾਥੀ ਬਾਹਰ ਖੜੇ ਨੇ ਸਾਈਡਾਂ ਤੇ, ਕਿਰਪਾ ਕਰਕੇ ਬੈਠ ਜਾਓ, ਕੋਈ ਗੱਲ ਨਹੀਂ, ਧੁੱਪ ਤਾਂ ਹੈਗੀ ਹੈ, ਪਰ ਆਪਾਂ ਆਪਣਾ ਇੱਥੇ ਅ, ਦਿਖਾਉਣਾ, ਇੱਕ ਗੱਲ ਦਿਖਾਉਣਾ ਹੈ ਵੀ ਇਕੱਠ ਵੀ ਦਿਖਾਉਣਾ ਹੈ।
ਵੋਟਾਂ ਲੈ ਲੈਂਦੇ। ਇਹਨਾਂ ਨੇ ਇੱਕ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਇੱਕ ਲੈਟਰ ਜਾਰੀ ਕਰਿਆ ਸੀਗਾ ਸਰਕਾਰ ਨੇ, ਪੁਰਾਣੀ ਪੈਨਸ਼ਨ ਕਹਿੰਦੇ ਬਹਾਲ ਕਰਤੀ, ਬੜਾ ਧੋਖਾ ਦਿੱਤਾ ਉਹ 'ਚ।
ਸਾਰੇ ਬੰਦੇ ਜਿਹੜੇ ਬਾਹਰ ਹੈਗੇ ਨੇ ਅੱਗੇ ਪਿੱਛੇ, ਉਹ ਇੱਥੇ ਆ ਕੇ ਬਹਿ ਜਾਣ।
ਪੈਨਸ਼ਨ ਬਹਾਲ ਕਰਤੀ ਕਹਿੰਦੇ ਪੁਰਾਣੀ, ਜੋ ਦੇਖਿਆ ਵਿੱਚ ਲੈਟਰ ਦੇ ਵਿੱਚ ਉਹਦੇ ਕੁਛ ਵੀ ਨਹੀਂ ਹੈਗਾ।
ਸਾਥੀਓ, ਸਵੇਰ ਤੋਂ ਗੱਲਾਂ ਹੋ ਰਹੀਆਂ ਨੇ ਮੰਗਾਂ ਬਾਰੇ, ਚਾਹੇ ਉਹ ਕਰਜ਼ਿਆਂ ਨੂੰ ਪੱਕੇ ਕਰਨ ਦੀ ਮੰਗ ਹੋਵੇ, ਚਾਹੇ ਉਹ ਸੈਂਤੀ ਘੱਟ ਭੱਤੇ ਜੋ ਕੱਟੇ ਨੇ ਬਹਾਲ ਕਰਨ ਦੀ ਮੰਗ ਹੋਵੇ, ਜਾਂ ਦੋ ਹਜ਼ਾਰ ਵੀਹ ਤੋਂ ਜੋ ਆਪਣੇ ਸੈਂਟਰ ਦੇ ਸਟੇ ਲਾਗੂ ਸੀਗੇ ਉਹ ਪੰਜਾਬ ਦੇ ਸਟੇ ਦੀ ਮੰਗ ਹੋਵੇ, ਜਾਂ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਗੱਲ ਹੋਵੇ।
ਉਸ ਟਾਈਮ ਸਟੇਟਾਂ ਦੀਆਂ ਚੋਣਾਂ ਹੋ ਰਹੀਆਂ ਸੀਗੀਆਂ, ਧਿਆਨ ਤੋਂ ਮੰਤਰੀ ਇਹ ਕਹਿੰਦੇ ਅਸੀਂ ਪੰਜਾਬ 'ਚ ਲਾਗੂ ਕਰਕੇ ਆਏ ਹਾਂ, ਦੇਖੋ ਇੱਥੇ ਅਸੀਂ ਇੱਥੇ ਵੀ ਲਾਗੂ ਕਰ ਦਾਂਗੇ। ਉਹ ਪੰਜਾਬ 'ਚ ਲਾਗੂ ਕੀਤੀ ਨਹੀਂ ਹੈਗੀ, ਝੂਠੀ ਝੂਠਾ ਲੈਟਰ ਸੀਗਾ ਬਿਲਕੁਲ ਹੀ ਬਣਾ ਬਣਾ। ਵੱਡੇ ਵੱਡੇ ਬੋਰਡ ਲਾਤੇ ਹੋਰ ਸੂਬਿਆਂ 'ਚ, ਅਸੀਂ ਪੰਜਾਬ 'ਚ ਆਹ ਹੁਣ ਕੀ ਬੋਰਡ ਕਿੱਧਰ ਚੜਾਇਆ ਇਹਨਾਂ ਦਾ
ਤੇ ਗੱਲ ਤਾਂ ਇਹ ਆ ਸਾਥੀਓ, ਜਦੋਂ ਵੀ ਇਹ ਮੰਗਾਂ ਬਾਰੇ ਗੱਲਬਾਤ ਹੁੰਦੀ ਹੈ ਤਾਂ ਉੱਥੇ ਕਿਹਾ ਜਾਂਦਾ ਕਿ ਇਹ ਮੰਗਾਂ ਬਿਲਕੁਲ ਜਾਇਜ਼ ਹਨ, ਯਾਨੀ ਮੰਗਾਂ ਨੂੰ ਉਹ ਨਜਾਇਜ਼ ਨਹੀਂ ਕਹਿੰਦੇ ਹੈਗੇ, ਮੰਗਾਂ ਜਾਇਜ਼ ਨੇ, ਪਰ ਹਾਂ ਸਾਨੂੰ ਸਮਾਂ ਦਿਓ ਜਾਂ ਦੇਖਾਂਗੇ, ਯਾਨੀ ਕਿ ਉਹ ਮੰਗਾਂ ਨੂੰ ਲਾਗੂ ਨਹੀਂ ਕਰ ਰਹੇ, ਮੰਗਾਂ ਮੰਨ ਵੀ ਰਹੇ ਨੇ ਅਤੇ ਮੰਗਾਂ ਨੂੰ ਜਾਇਜ਼ ਵੀ ਕਹਿ ਰਹੇ ਨੇ।
ਸਿੱਖਿਆ ਕ੍ਰਾਂਤੀ ਦਾ। ਖਾਨਿਆਂ ਨੂੰ, ਗੇਟਾਂ ਦੇ ਘੱਟ ਪਈਆਂ ਨੂੰ ਪਹਿਲਾਂ ਬਣੇ ਬਣਾਇਆਂ ਤੋਂ ਐ ਕ੍ਰਾਂਤੀ ਆਊਗੀ। ਨਸ਼ਿਆਂ ਦਾ ਕੀ ਹਾਲ ਆ, ਉਹ ਢਾਹ ਰਹੇ ਨੇਗੇ ਜਿਹੜੇ ਬਿਲਡਿੰਗਾਂ ਨਜਾਇਜ਼ ਸਾਰੀਆਂ ਹੋਈਆਂ ਨੇਗੀਆਂ, ਅਤੇ ਉਹ ਨਾਂ ਲੱਗ ਰਿਹਾ, ਕਹਿੰਦੇ ਹਾਂ ਇਹ ਨਸ਼ੇੜੀਆਂ ਨਸ਼ਿਆਂ ਦੇ ਤਸਕਰਾਂ ਢਾਹ ਰਹੇ ਉਹ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਨਹੀਂ ਢਾਹ ਰਹੇ, ਜਿਹੜਾ ਨਜਾਇਜ਼ ਸਾਰੀਆਂ ਉਹ ਢਾਹ ਰਹੇ ਨੇ,
ਤੇ ਜਿਹੜੀ ਗੱਲ ਹੈ ਡਾਇਰੈਕਟਰ ਸਾਹਿਬਾਨ ਦੀ, ਇਹਨਾਂ ਦਾ ਕੰਮ ਹੁੰਦਾ ਕਿ ਆਪਣੇ ਕੇਡਰ ਦੇ, ਆਪਣੇ ਬਿੰਗ ਦੇ, ਸਾਰੇ ਪੰਜਾਬ ਦੇ ਆਪਣੇ ਡਿਪਾਰਟਮੈਂਟ ਦੀਆਂ ਜੋ ਮੰਗਾਂ ਨੇਗੀਆਂ ਉਹਨਾਂ ਦਾ ਮੰਤਰੀ ਕੋਲੇ, ਮੁੱਖ ਮੰਤਰੀ ਕੋਲੇ ਐਡਵੋਕੇਸੀ ਕਰਨੀ, ਉਹਨਾਂ ਨੂੰ ਜਤਾਉਣਾ ਬਿਲਕੁਲ ਵੀ ਹਾਂ ਇਹ ਮੰਗਾਂ ਇਹਨਾਂ ਨੂੰ ਮੰਨਣੀਆਂ ਚਾਹੀਦੀਆਂ ਨੇਗੀਆਂ।
ਸੋ ਅੱਜ ਦੀ ਮੀਟਿੰਗ ਵਿੱਚ ਸਾਰੇ ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ ਤੋਂ ਇੱਕ ਹੋਰ ਮੀਟਿੰਗ ਵਧੀਆ ਗੱਲ ਲੱਗੀ ਕਿ ਸਾਡੀਆਂ ਭੈਣਾਂ ਫੀਮੇਲ ਸਟਾਫ ਦਾ ਅੱਜ ਚੰਡੀਗੜ੍ਹ ਤੋਂ ਪਹੁੰਚਿਆ ਹੋਇਆ ਸੀਗਾ ਵੱਖ ਵੱਖ ਜ਼ਿਲ੍ਹਿਆਂ ਤੋਂ।
ਪਰ ਇਹ ਵੀ ਦੋਵੇਂ ਡਾਇਰੈਕਟਰ ਆਪਣੀ ਫਾਰਮੈਲਿਟੀ ਪੂਰੀ ਕਰ ਜਾਂਦੇ ਨੇ। ਜਦੋਂ ਇਹਨਾਂ ਕੋਲ ਜਾਂਦੇ ਆ ਵੀ ਹਾਂ ਆਹ ਮੰਗਾਂ ਦੇ ਜੋ ਹੁੰਦਾ ਕੀ ਆ, ਹੁਣ ਆਪਾਂ ਧਰਨਾ ਲਾਇਆ, ਉਸ ਤੋਂ ਬਾਅਦ ਮੀਟਿੰਗ ਮਿਲ ਜਾਏਗੀ।
ਫੀਮੇਲ ਭੈਣਾਂ ਨੇ ਵੀ ਇੱਥੇ ਪੂਰਾ ਹਾਜ਼ਰੀ ਅੱਜ ਚੰਡੀਗੜ੍ਹ ਰੋਸ ਪ੍ਰਦਰਸ਼ਨ ਵਿੱਚ।
ਮੀਟਿੰਗ ਕਰਕੇ ਵੀ ਗੱਲ ਉਹ ਉੱਥੇ ਹੀ ਖੜੀ ਹੈ। ਮੰਗਾਂ ਮੰਨੀਆਂ ਹੋਈਆਂ ਨੇ, ਮੰਗਾਂ ਜਾਇਜ਼ ਨੇ, ਪਰ ਮੰਗਾਂ ਅੱਗੇ ਉਹ ਇੰਪਲੀਮੈਂਟ ਨਹੀਂ ਹੋ ਰਹੀਆਂ।
ਤਾਲਮੇਲ ਕਮੇਟੀ ਪੈਰਾ ਮੈਡੀਕਲ ਤੇ ਸਿਹਤ ਕਰਮਚਾਰੀ ਦੇ ਚੇਅਰਮੈਨ ਕੁਲਵੀਰ ਸਿੰਘ ਜੀ ਮੋਗਾ ਢਿੱਲੋਂ, ਕੁਲਵੀਰ ਸਿੰਘ ਢਿੱਲੋਂ ਮੋਗਾ, ਉਹ ਵੀ ਬਹੁਤ ਮਿਹਨਤ ਨਾਲ ਲੋਕਾਂ ਨੇ ਮਿਹਨਤ ਨਾਲ।
ਇਹ ਕਹਿੰਦੇ ਨੇ ਕਿ ਇਹਦਾ ਮੰਗ ਸਰਕਾਰ ਪੱਧਰ ਦੀ ਐਫ ਡੀ ਤੇ ਭੇਜਦੀ, ਇਹ ਮੰਗ ਵੀ ਸਰਕਾਰ ਪੱਧਰ ਦੀ ਹੈ ਜੀ, ਵੀ ਫਿਰ ਤੁਸੀਂ ਇਹ ਕੀ ਵਾਅਦੇ ਕਰਦੇ ਹੋ? ਜੇ ਤੁਹਾਡੇ ਕੋਲ ਵਾਸਤੇ ਨਹੀਂ ਹੈ, ਤੁਸੀਂ ਇਹਨਾਂ ਕਾਹਨੂੰ ਤੇ ਕੁਰਸੀਆਂ ਮੰਗੀਆਂ ਨੇਗੀਆਂ?
ਸਾਡੇ ਕਨਵੀਨਰ ਦਵਿੰਦਰ ਲੂਥਰਾ ਜੀ,
ਸੋ ਇੱਕ ਮੈਂ ਗੱਲ ਹੋਰ ਕਹਿਣਾ ਚਾਹੁੰਦਾ ਸਾਥੀਓ,
ਬਿਰਦੀ ਜੀ ਅਤੇ ਹੋਰ ਸਾਰੇ ਸਾਡੇ ਵਿੱਕੀ ਸਰਪੰਚ ਜਿਨ੍ਹਾਂ ਨੇ ਮਿਹਨਤ ਕੀਤੀ ਸਾਰੇ ਜ਼ਿਲ੍ਹਿਆਂ ਦੀ ਮੀਟਿੰਗ ਕਰਨ ਵਾਸਤੇ ਗਏ, ਜ਼ਿਲ੍ਹਿਆਂ 'ਚ ਗਏ, ਜ਼ਿਲ੍ਹੇ ਦੇ ਬਲਾਕਾਂ 'ਚ ਗਏ, ਮੁਲਾਜ਼ਮਾਂ ਨੂੰ ਚੇਤਨ ਕੀਤਾ, ਅਵੇਅਰ ਕੀਤਾ, ਜਾਗਰੂਕ ਕੀਤਾ ਵੀ ਧਰਨੇ ਵਾਸਤੇ, ਹੱਕ ਵਾਸਤੇ ਕੀਤਾ ਤੇ ਧਰਨਾ ਬਹਾਲ ਦਵਾਇਆ ਅਤੇ ਬਹੁਤ ਵਧੀਆ ਜੋ ਸਾਨੂੰ ਧਰਨਾ ਮੰਨਿਆ ਜਾਊ ਜਾ ਸਕਦਾ ਹੈ।
ਕਈ ਸਾਥੀ ਕਹਿੰਦੇ ਨੇ ਵੀ ਧਰਨਾ ਲਾ ਕੇ ਕੀ ਹੋ ਜੂਗਾ ਜੀ, ਆਪਾਂ ਬੜੇ ਧਰਨੇ ਮੁਜ਼ਾਹਰੇ ਕੀਤੇ ਨੇ। ਸੋ ਸਾਥੀਓ, ਧਰਨਾ ਲਾਉਣਾ ਆਪਣੇ ਆਪ ਦੀ ਹੋਂਦ ਜਤਾਉਣੀ ਹੁੰਦੀ ਹੈ ਵੀ ਅਸੀਂ ਜਿਉਂਦੇ ਹਾਂ, ਅਸੀਂ ਸਾਡੀ ਹੋਂਦ ਹੈਗੀ ਹੈ। ਧਰਨਾ ਲਾਉਣ ਦਾ ਮਤਲਬ ਇਹੀ ਹੁੰਦਾ ਹੈ, ਸਰਕਾਰ ਨੂੰ ਵੀ ਜਗਾਉਣਾ ਹੁੰਦਾ ਵੀ ਹਾਂ ਅਸੀਂ ਵੀ ਆਪਣੀ ਮੰਗ ਕਰ ਰਹੇ ਹਾਂਗੇ। ਸੋ ਮੇਰਾ ਸੁਝਾਅ ਇਹ ਹੀ ਹੈ ਕਮੇਟੀ ਨੂੰ, ਪ੍ਰਧਾਨੀ ਮੰਡਲ ਨੂੰ, ਵੀ ਆਪਾਂ ਸਿਹਤ ਮੰਤਰੀ ਦੇ
ਰਿਹਾਇਸ਼ ਲੱਗੇ ਲੜੀਵਾਰ ਲੋਕ ਜਿਹਨੂੰ ਕਹਿੰਦੇ ਪੱਕਾ ਮੋਰਚਾ ਲਾਈਏ, ਜਿਹੜਾ ਬਾਈ ਉੱਥੇ ਨਿਰੰਤਰ ਮੋਰਚਾ ਰਹੇ, ਤਾਂ ਕਿ ਉਹਨੂੰ ਪਤਾ ਲੱਗ ਪਏ ਮੰਤਰੀ ਨੂੰ ਵੀ ਹਾਂ ਮੇਰੇ ਮੇਰੇ ਘਰ ਦੇ ਮੂਹਰੇ ਬੈਠੇ ਨੇਗੇ, ਤਾਂ ਕਿ ਮਾੜਾ ਮੋਟਾ ਉਹ ਵੀ ਸੋਚੇ ਗੱਲਬਾਤ।
ਚਾਹੇ ਉਹ ਕੱਚੇ ਕੰਮਾਂ ਨੂੰ ਪੱਕੇ ਕਰਨ ਦੀ ਗੱਲ ਹੋਵੇ, ਚਾਹੇ ਉਹ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮਾਂ ਦਾ ਜਾਂ ਉਹ ਉਹਨਾਂ ਭੱਤੇ ਸੈਂਟਰ ਨਾਲ ਜੋੜਤਾ, ਉਹ ਪੰਜਾਬ ਨਾਲ ਜੋੜਨਾ ਹੋਵੇ, ਪੰਜਾਬ ਦੇ ਸਕੇਲ ਮਿਲਣ ਦੀ ਗੱਲ ਹੋਵੇ, ਚਾਹੇ ਉਹ ਪੁਰਾਣੀ ਪੈਨਸ਼ਨ ਸਕੀਮ ਨੂੰ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਗੱਲ ਹੋਵੇ,
ਕਿਉਂਕਿ ਮੰਤਰੀ, ਮੁੱਖ ਮੰਤਰੀ ਪਹਿਲਾਂ ਅੱਠ ਨੌ ਵਾਰ ਵਾਅਦਾ ਕਰਕੇ ਮੀਟਿੰਗਾਂ ਵੀ ਹਾਂ ਮੈਂ ਮੀਟਿੰਗ ਵਿੱਚ ਸ਼ਾਮਲ ਹੋਊਂਗਾ, ਮੀਟਿੰਗ ਪੈਨਲ ਮੀਟਿੰਗ ਕਰੂੰਗਾ, ਪਰ ਉਹ ਮੁੱਕਰ ਜਾਂਦਾ ਰਿਹਾ ਹੈ, ਹਮੇਸ਼ਾ ਹੀ ਤਰ੍ਹਾਂ ਮੁੱਕਰ ਜਾਂਦਾ ਰਿਹਾ ਹੈ, ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਵਪਾਰੀ ਹੋਣ, ਚਾਹੇ ਉਹ ਮਜ਼ਦੂਰ ਹੋਣ।
ਚਾਹੇ ਉਹ ਸਾਡੇ ਸੈਂਤੀ ਭੱਤੇ ਕੱਟੇ ਹੋਏ ਨੇ, ਕੱਟੇ ਗਏ ਭੱਤੇ ਸੈਂਤੀ ਜੋ ਕੁਛ ਨੇ, ਉਹ ਸੋਧ ਕਰਨ ਦੀ ਆਰ ਡਿਊਟੀ ਰੂਟੀਨ ਦੀ ਗੱਲ ਐਪਲੀਕੇਬਲ ਹੈ।
ਤੇ ਇਹ ਸਰਕਾਰ ਨੂੰ ਕੋਈ ਵੀ ਗੌਰ ਨਹੀਂ ਹੈ। ਹੁਣ ਦੇਖੋ, ਲੁਧਿਆਣੇ ਮਾਸਟਰ ਦੀ ਚੋਣ ਹੋ ਰਹੀ ਹੈ, ਚੋਣ ਹੋਣੀ ਆ ਉੱਥੇ ਜਿਮਨੀ ਚੋਣ, ਉੱਥੇ ਪੈਸਾ ਕਿੱਥੋਂ ਆ ਰਿਹਾ?
ਨਾਮ ਬਦਲਣ ਦੀ ਸਮੱਸਿਆ ਦਾ ਕੋਈ ਨਹੀਂ ਹੱਲ ਕਰ ਰਹੇ, ਕਿਉਂਕਿ ਨਾਮ ਬਦਲਣ ਨਾਲ ਸਰਕਾਰ ਦਾ ਇੱਕ ਪੰਜੀ ਵੀ ਖਰਚਾ ਨਹੀਂ ਹੁੰਦਾ ਬਿਲਕੁਲ ਹੀ।
ਉੱਥੇ ਉੱਥੇ ਬੜਾ ਪੈਸਾ ਲਾ ਰਹੇ ਨੇ, ਲਾਉਣਗੇ ਵੀ ਹੋਰ ਪੈਸਾ, ਜਿਹੜਾ ਮਰਜ਼ੀ ਪੈਸਾ ਲਵਾ ਲਓ ਬਾਕੀ ਤੇ, ਪਰ ਜਿਹੜੇ ਲੋਕਾਂ ਦੀਆਂ ਮੰਗਾਂ ਜਾਇਜ਼ ਨੇਗੀਆਂ, ਜਿਨ੍ਹਾਂ ਨੇ ਕੋਵਿਡ 'ਚ ਕੰਮ ਕੀਤਾ ਅਤੇ ਲੋਕਾਂ ਦੇ ਘਰ ਘਰ ਜਾ ਕੇ ਕੰਮ ਕਰਦੇ ਨੇ, ਘਰ ਘਰ ਜਾ ਕੇ ਲੋਕਾਂ ਦੇ।
ਉਹ ਨਾਮ ਬਦਲਣ ਦੀ ਫਾਈਲ ਵੀ ਕਹਿੰਦੇ ਨੇ ਜੀ ਉੱਥੇ ਪਈ ਆ, ਪਈ ਕਿੰਨੇ ਸਾਲ ਹੋ ਗਏ, ਉਹ ਨਾਮ ਨਹੀਂ ਬਦਲਦੇ।
ਅਸੀਂ ਦਰੀਆਂ ਤੇ ਸਾਡੇ ਨਾਲ ਬਹਿ ਕੇ ਝੂਠੀ ਵਾਅਦਾ ਖਿਲਾਫੀ ਕਰਕੇ ਉਹ ਅੱਜ ਸਾਨੂੰ ਪਛਾਣਦੇ ਨਹੀਂ ਹੈ, ਨਾ ਹੀ ਉਹ ਸਾਡੀਆਂ ਗੱਲਾਂ ਨੂੰ ਸੁਣਦੇ ਨੇ।
ਜਾਣੀ ਕਿ ਕੁਝ ਵੀ ਮੰਗਾਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਨਹੀਂ ਮੰਨ ਰਹੇ।
ਜੇਕਰ ਮੇ ਸਾਡੇ ਬਾਬਾ ਸਾਹਿਬ ਅੰਬੇਡਕਰ ਤੇ ਸ਼੍ਰੀ ਭਗਤ ਸਿੰਘ ਜੀ ਦੀ ਮੂਰਤੀਆਂ ਆਪਣੇ ਦਫ਼ਤਰਾਂ ਦੇ ਵਿੱਚ ਲਾ ਕੇ ਉਹ ਅੱਜ ਸਾਰੇ ਮੁਲਾਜ਼ਮ ਵਰਗ ਨਾਲ ਇੱਕ ਧੋਖਾ ਕਰ ਰਹੇ ਨੇ।
ਇਸ ਕਰਕੇ ਮਜਬੂਰੀ ਹੋ ਜਾਂਦੀ ਹੈ ਧਰਨੇ ਲਾਉਣੇ। ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ, ਸਾਨੂੰ ਕੋਈ ਚਾਅ ਨਹੀਂ ਹੈ ਇੱਥੇ ਲੱਖਾਂ ਰੁਪਏ ਖਰਚਾ ਕਰਕੇ ਇੱਥੇ ਧਰਨਾ ਲਾਈ ਚੰਡੀਗੜ੍ਹ ਵਹੀਕਲ ਲਿਆ ਕੇ ਵੱਡੇ ਵੱਡੇ ਲੋਕਾਂ ਦਾ ਇਕੱਠ ਕਰੀਏ।
ਇਸ ਨੂੰ ਖਤਮ ਕਰਨ ਵਾਸਤੇ ਤੇ ਆਪਣੇ ਮੁਲਾਜ਼ਮਾਂ ਸੰਘਰਸ਼ਾਂ ਨੂੰ ਜਿੰਦਾ ਰੱਖਣ ਵਾਸਤੇ ਸਾਨੂੰ ਸਰਕਾਰ ਨੂੰ ਜਗਾਉਣਾ ਪੈਣਾ, ਕਿਉਂਕਿ ਸਰਕਾਰ ਅੱਗੇ ਬੋਲੀ ਸੀਗੀ, ਗੂੰਗੀ ਸੀਗੀ, ਪਰ ਹੁਣ ਸਰਕਾਰ ਅੰਨ੍ਹੀ ਵੀ ਹੋਣੀ ਸ਼ੁਰੂ ਹੋ ਗਈ ਹੈ।
ਤੁਹਾਡੀਆਂ ਨੀਤੀਆਂ ਸਹੀ ਨਹੀਂ ਆਮ ਆਦਮੀ ਪਾਰਟੀ, ਤਾਂ ਕਰਕੇ ਧਰਨੇ ਲਾਉਣੇ ਪੈਂਦੇ।
ਸਰਕਾਰ ਪ੍ਰਾਈਵੇਟੇਸ਼ਨ ਕਰ ਰਹੀ ਹੈ, ਕਿਉਂ ਕਰ ਰਹੀ ਹੈ ਸਰਕਾਰ?
ਜੇ ਉਹਨਾਂ ਧਰਨਾ ਨਹੀਂ ਲਵਾਉਣਾ ਸੀਗਾ, ਠੀਕ ਆ, ਹਫ਼ਤਾ ਪਹਿਲਾਂ ਹੀ ਇੰਨੇ ਉਹ ਲੋਕ ਸੀ ਵੀ ਹਾਂ ਚਲੋ ਅਸੀਂ ਮੀਟਿੰਗ ਦਾ ਪ੍ਰਬੰਧ ਕਰਤਾ ਧਰਨਾ ਲਾਉਣ ਦਾ।
ਚਲੋ ਸਰਕਾਰ ਨੂੰ ਪਤਾ ਵੀ ਹੁਣ ਅਸੀਂ ਆਪਣਾ ਮੁਲਾਜ਼ਮਾਂ ਤੋਂ ਪੱਲਾ ਝਾੜ ਚੁੱਕੇ ਹਾਂ ਤੇ ਹੁਣ ਅਸੀਂ ਇਹਨਾਂ ਲੋਕਾਂ ਤੋਂ ਵੀ ਪੱਲਾ ਝਾੜੀਏ। ਉਹਨਾਂ ਦੇ ਕੋਲ ਜੇ ਪੈਸੇ ਹੋਣਗੇ ਤਾਂ ਪ੍ਰਾਈਵੇਟ ਜਾ ਕੇ ਇਲਾਜ ਕਰਾ ਲੈਣਗੇ, ਨਹੀਂ ਤਾਂ ਆਪਣੇ ਘਰ ਦੇ ਨੇੜੇ ਪੜ੍ਹਨਾ ਚਾਹੁੰਦਾ ਹੈ ਤੇ ਸਰਕਾਰ ਦੀਆਂ ਪਾਲਿਸੀਆਂ ਇਹੋ ਜਿਹੀਆਂ ਬਣ ਗਈਆਂ ਵੀ ਉਹ ਆਨਲਾਈਨ ਬੱਚਾ ਐਡਮਿਸ਼ਨ ਲੈ ਸਕਦਾ ਹੈ ਤਾਂ ਕਿ ਸਰਕਾਰ ਦਾ ਢਿੱਡ ਪੂਰਾ ਹੋ ਸਕੇ।
ਧਰਨਾ ਤੁਸੀਂ ਆਪਣੇ ਆਪ ਲਵਾ ਰਹੇ ਹੋ। ਇਸ ਕਰਕੇ ਧਰਨਿਆਂ ਦੇ ਨਾਂ 'ਤੇ ਧਰਨੇ ਸਹੀ ਮੰਨ ਕੇ ਸਰਕਾਰ ਹਰਕਤਾਂ ਵਿੱਚ ਆ ਗਈ ਤੇ ਹੁਣ ਕਹਿੰਦੀ ਆ ਵੀ ਹਾਂ ਧਰਨੇ ਗਲਤ ਨੇ।
ਜੇ ਅਸੀਂ ਅੱਜ ਮੁਲਾਜ਼ਮ ਗਰਾਊਂਡ ਲੈਵਲ ਤੇ ਬੈਠ ਕੇ ਹਰੇਕ ਕੈਟਾਗਰੀ ਦਾ ਬੰਦਾ ਕੰਮ ਕਰ ਰਿਹਾ, ਉਹ ਸਿਰਫ ਲੋਕਾਂ ਦੀ ਭਲਾਈ ਵਾਸਤੇ ਕੰਮ ਨਹੀਂ ਕਰਵਾਇਆ ਜਾ ਰਿਹਾ ਸਾਡੇ ਤੋਂ, ਸਿਰਫ ਫੰਡਾਂ ਨੂੰ ਇਕੱਠਾ ਕਰਨ ਵਾਸਤੇ ਤੇ ਆਪਣੇ ਢਿੱਡਾਂ ਨੂੰ ਭਰਨ ਵਾਸਤੇ ਸਰਕਾਰਾਂ ਇਹ ਕੰਮ ਕਰ ਰਹੀਆਂ ਨੇ।
ਵੱਧ ਲੱਖਾਂ ਰੁਪਈਆ ਇੱਥੇ ਮੁਲਾਜ਼ਮ ਸਾਥੀ ਵੀਰ ਤੇ ਭੈਣਾਂ ਪਹੁੰਚੇ ਹੋਏ ਸਨ
ਹਰਪਾਲ ਚੀਮਾ ਜੀ ਜਿਹੜੇ ਦਰੀ ਤੇ ਬੈਠੇ ਸੀ, ਸ਼ਾਇਦ ਅੱਜ ਉਹ ਦਰੀ ਦਾ ਮਤਲਬ ਹੀ ਭੁੱਲ ਚੁੱਕੇ ਨੇ। ਸੋ।
ਅਤੇ ਵੱਖ ਵੱਖ ਬਿਮਾਰਿਆਂ ਦੀ ਵੱਧ ਦੀ ਗੱਲ
ਤੇ ਸਾਥੀ ਮੇਰੇ ਬਹੁਤ ਕੰਟੀਨਾਂ ਤੇ ਜ਼ਿਆਦਾ ਹੈ, ਆਪਣੀ ਸਰਗਰਮੀ ਰੱਖੇ ਹਨ। ਹੁਣ ਮੈਂ ਬੇਨਤੀ ਕਰੂੰਗਾ
ਜਿਹੜੀਆਂ ਹੋਣਗਾ ਉਹਨਾਂ ਦਾ ਢੰਗ ਉਹ ਵੀ ਦੱਸਿਆ
ਗੁਰਬੀਰ
ਸੀਨੀਅਰ ਲੀਡਰਸ਼ਿਪ ਤੇ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਹੋਏ ਜੁਝਾਰੂ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ।
ਮੰਗਾਂ ਮਨਵਾਉਣੀਆਂ। ਉਹ ਸਾਨੂੰ ਮੇਰਾ ਡਾਇਰੈਕਟਰ ਦਾ ਉਹਦਾ ਰਿਹਾਇਸ਼ੀ ਜਿਹੜਾ ਘਰ ਹੈ, ਉੱਥੇ ਉਹਦਾ ਘਿਰਾਓ ਕਰਨਾ ਪਿਆ, ਉੱਥੇ ਧਰਨਾ ਲਾਉਣਾ ਪਿਆ। ਇਹ ਗੱਲ ਕਰੀ, ਕਹਿੰਦੇ ਵੀ ਸਾਨੂੰ ਡਾਇਰੈਕਟਰ ਦੇ ਘਰ ਵੀ ਘੇਰਨਾ ਚਾਹੀਦਾ, ਬਿਲਕੁਲ ਘੇਰਨਾ ਚਾਹੀਦਾ, ਸਿਹਤ ਮਾਲਕ ਦਾ ਘਰ ਘੇਰਨਾ ਚਾਹੀਦਾ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਅਸੀਂ ਜਿਹੜਾ ਹੈ ਡਾਇਰੈਕਟਰ ਦਫ਼ਤਰ ਦਾ ਪਿੱਟ ਸਿਆਪਾ ਕਰਨ ਵਾਸਤੇ।
ਜਿਹੜਾ ਪੱਕਾ ਮੋਰਚਾ ਲੱਗਿਆ, ਪੱਕਾ ਮੋਰਚਾ ਲਾਓ ਉੱਥੇ ਮਰਜ਼ੀ ਘਰ ਘੇਰੋ।
ਵਧੀਆ ਗਈ ਹੈ,
ਤੇ ਅੰਤ ਦੇ ਵਿੱਚ ਮੈਂ ਬੇਨਤੀ ਕਰਦਾ ਵੀ ਕੋਈ ਵੀ ਜਿਹੜਾ ਸੰਘਰਸ਼ ਉਲੀਕਿਆ ਜਾਏਗਾ, ਉਹਦੇ ਵਿੱਚ ਸਾਡਾ ਜ਼ਿਲ੍ਹਾ ਜਿਹੜਾ ਵੱਧ ਚੜ੍ਹ ਕੇ ਸ਼ਮੂਲੀਅਤ ਕਰੇਗਾ।
ਸੋ ਬੁਲਾਰਿਆਂ ਨੂੰ ਬਹੁਤ ਹੀ
ਜੈ ਜਨਤਾ, ਜੈ।
ਮੈਂ ਜਾਣੂ ਕਰਵਾਇਆ।
ਸਿਹਤ ਮੰਤਰੀ ਮੁਰਦਾਬਾਦ। ਬਹੁਤ ਹੀ ਸਤਿਕਾਰਯੋਗ ਸਾਥੀਓ, ਬੜੀ ਖੁਸ਼ੀ ਦੀ ਗੱਲ ਇਹ ਹੈ ਕਿ ਲਗਭਗ ਦੋ ਸਾਲਾਂ ਬਾਅਦ, ਜਿਹੜਾ ਜਿੰਨਾ ਕੁ ਮੈਨੂੰ ਨੌਲੇਜ ਹੈ, ਦੋ ਸਾਲਾਂ ਬਾਅਦ ਅੱਜ ਆਪਾਂ ਇੱਕ ਤਾਲਮੇਲ ਕਮੇਟੀ ਪੈਰਾ ਮੈਡੀਕਲ ਦਾ ਫਰੰਟ ਤੋਂ ਇੱਕ ਧਰਨਾ ਲਗਾਉਣ ਜਾ ਰਹੇ ਹਾਂ। ਬੜੀ ਖੁਸ਼ੀ ਦੀ ਗੱਲ ਹੈ, ਦੇਰ ਆਏ ਦਰੁਸਤ ਆਏ।
ਸਾਡੀ ਸਰਕਾਰ ਦੇ ਸਾਥੀ ਟਹਿਲ ਸਿੰਘ ਬਾਜਵਾ
ਕਹਿੰਦੇ ਆ ਵਹਿੰਦੇ ਪਾਣੀ ਹੈ ਨਦੀ ਜਿਹੜੇ ਆ ਉਹ ਤਾਜ਼ੇ ਰਹਿੰਦੇ ਆ, ਝਰਨੇ ਜਿਹੜੇ ਹਮੇਸ਼ਾ ਉਹ ਵਗਦੇ।
ਮੰਚ ਤੇ ਸੰਬੋਧਨ ਕਰਦੇ ਹੋਏ ਬਹੁਤ ਹੀ ਕਾਰਜ ਜੁਝਾਰੂ ਆਗੂ ਨੇ।
ਪੰਜਾਬ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਸਿਹਤ ਹੈ, ਇਹ ਮੁੱਢਲੀ ਸਿੱਖ ਮੁੱਢਲੀ ਲੋੜ ਹੈ, ਸਿਹਤ ਤੇ ਸਿੱਖਿਆ।
ਵੱਖ ਵੱਖ ਜ਼ਿਲ੍ਹਿਆਂ ਦੇ ਜ਼ਿਲ੍ਹਾ ਕਨਵੀਨਰ,
ਇਹ ਰੋਡਵੇਜ਼ ਜਾਂ ਕੋਈ ਹੋਰ ਕਿਸੇ ਕਿਸਮ ਦੀ ਕੋਈ ਕਾਰਪੋਰੇਸ਼ਨ ਜਾਂ ਫੂਡ ਕਾਰਪੋਰੇਸ਼ਨ ਨਹੀਂ ਹੈ ਕਿ ਜਿਹੜੀ ਪ੍ਰੋਫਿਟ ਲੋਕਾਂ ਨੂੰ ਕਮਾ ਕੇ ਦੇ।
ਜ਼ਿਲ੍ਹਾ ਚੇਅਰਮੈਨ, ਸਾਰਿਆਂ ਨੇ ਇੱਥੇ
ਉਦੋਂ ਮੈਂ ਕਿ ਦੱਸਣ ਜੋਗੇ ਹੈਗੇ ਨਾ। ਭਰਾਵੋ, ਵੇਖੋ, ਮੈਨੂੰ ਗਰਮ ਨਾ ਕਰੋ। ਜਦੋਂ ਮੈਂ ਗਰਮ ਹੋ ਗਿਆ, ਫਿਰ ਮੇਰਾ ਦੋ ਦੂਰ ਦੋ ਘੰਟੇ ਦਾ ਟਾਈਮ ਹੈਗਾ ਵਾ, ਤੇ ਮੁੜ ਕੇ ਦੂਸਰਾ ਸਾਹਿਬ ਨੇ ਵੀ ਕਹਿਣਾ ਵਾ ਵੀ ਤੂੰ ਬੈਠਾ ਨਹੀਂ। ਮੈਂ ਬਹਿਣਾ ਨਹੀਂ, ਮੈਂ ਕਿਹਾ ਵੀ ਜਿੰਨੇ ਵੀ ਮੇਰੇ ਵੀਰ ਬੈਠੇ ਆ ਇੱਥੇ ਆ, ਸਾਡੇ ਪੁਲਿਸ ਮੁਲਾਜ਼ਮ ਸਾਰੇ ਵੇਖਣ ਡਏ ਆ।
ਸਾਥੀਓ, ਜੇ ਪੰ- ਸਰਕਾਰ ਦੀ ਨੀਅਤ ਸਹੀ ਹੋਵੇ ਨਾ ਤਾਂ ਸਭ ਕੁਝ ਹੋ ਸਕਦਾ।
ਹੜਤਾਲ ਇੱਥੇ ਪਹੁੰਚਣ ਤੇ ਧੰਨਵਾਦ ਵੀ ਕਰਦੇ ਹਾਂ।
ਹੁਣ ਦੇਖੋ ਇੱਧਰ ਆਮ ਆਦਮੀ ਦੇਖੋ ਜਿਮੀ ਚੋਣ ਹੈ ਉੱਥੇ ਦੇਖੋ ਕਿਵੇਂ
ਔਰ ਇੱਕ ਗਿਲਾ ਵੀ ਹੈ ਕਿ ਆਪਾਂ ਕੰਮ ਛੱਡ ਕੇ ਆਉਂਦੇ ਵੀ ਆ ਤੇ ਆਪਣੇ ਸਾਥੀ ਲੀਡਰ ਉੱਧਰ ਉੱਧਰ ਚਲੇ ਜਾਂਦੇ ਨੇ।
ਪੈਰਾਂ ਦੇ ਭਗਵੰਤ ਮਾਨ ਨੇ।
ਚਲੋ ਮਜਬੂਰੀ ਹੈ, ਚਾਹ ਪਾਣੀ ਪੀਣਾ ਗੱਲ ਵੱਖ ਹੈ, ਪਰ ਉੱਧਰ ਖੜ ਕੇ ਗੱਲਾਂ ਕਰਨ ਦੀ ਬਜਾਏ ਜੇ ਆਪਾਂ ਪੰਡਾਲ 'ਚ ਬੈਠ ਕੇ ਬੁਲਾਰਿਆਂ ਦੀਆਂ ਗੱਲਾਂ ਸੁਣੀਏ, ਉਹਦੇ ਵਿੱਚ ਕੋਈ ਸਾਰਥਕ ਸਿੱਟਾ ਨਿਕਲ ਸਕਦਾ ਹੈ। ਸੋ ਸਾਥੀਓ, ਜੋ ਸਰਕਾਰ ਹੈ, ਸਰਕਾਰ ਦਾ ਮੇਨ ਵਜ਼ੀਰ ਹੈ, ਇਹ ਵੀ ਇੱਕ ਮੁਲਾਜ਼ਮਾਂ ਦੇ ਘਰੇ ਪੈਦਾ ਹੋਇਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ।
ਜਸਵੀਰ ਸਿੰਘ ਜੱਸੀ ਸੰਗਰੂਰ ਤੋਂ,
ਆਪ ਹੀ ਉਹਦਾ ਮਾਨਯੋਗ ਮੁੱਖ ਮੰਤਰੀ ਜੀ ਕਹਿੰਦੇ ਰਹਿੰਦੇ ਨੇ, ਮਹਿੰਦਰ ਮਾਸਟਰ ਦਾ ਮੁੰਡਾ।
ਕਿਉਂਕਿ ਅੱਜ ਕੱਲ੍ਹ ਹੋਰ ਕੋਈ ਵੀ ਬਦਲ ਨਹੀਂ
ਸੋ ਇਹਨਾਂ ਨੂੰ ਆਪੇ ਪਤਾ ਹੋਣਾ ਚਾਹੀਦਾ ਹੈ, ਸਾਡੇ ਕੁਝ ਕਰਮਚਾਰੀ
ਏਕੇ ਤੋਂ ਬਿਨਾਂ।
ਜੋ ਠੇਕੇ ਤੇ ਭਰਤੀ ਹੋਏ ਨੇ, ਅਸੀਂ ਅੱਜ ਪੱਕੇ ਹੋਣਾ, ਕੱਲ੍ਹ ਪੱਕੇ ਹੋਣਾ, ਇਸੇ ਉਡੀਕ ਦੇ ਵਿੱਚ ਉਹਨਾਂ ਦੀਆਂ ਉਮਰਾਂ ਲੰਘ ਚੁੱਕੀਆਂ ਨੇ।
ਆਪਾਂ ਨੂੰ ਏਕਾ ਰੱਖੀਏ, ਮੁਕੰਮਲ ਏਕਾ, ਪੂਰਾ ਏਕਾ ਰੱਖੀਏ ਆਪਾਂ ਸਰਕਾਰ ਨੂੰ ਤੇ ਦਬਾਅ ਪਾ
ਕੁਝ ਸਾਥੀ ਰਿਟਾਇਰਮੈਂਟ ਹੋ ਗਏ ਨੇ, ਕੁਝ ਰਿਟਾਇਰਮੈਂਟ ਦੇ ਨੇੜੇ ਨੇ। ਸੋ ਸਰਕਾਰ ਨੂੰ ਚਾਹੀਦਾ ਹੈ ਕਿ ਠੇਕੇਦਾਰੀ ਸਿਸਟਮ ਬੰਦ ਕਰਕੇ ਜੋ ਮੁਲਾਜ਼ਮ ਠੇਕੇ ਤੇ ਕੰਮ ਕਰਦੇ ਨੇ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ
ਸੋ ਇਸ ਧਰਨੇ ਦੀ ਜੋ ਖਾਸੀਅਤ ਇਹੀ ਰਹੀ ਕਿ ਸੀਨੀਅਰ ਸਟਾਫ ਵੀ ਸਰਦਾਰ ਹਰਮਨਜੀਤ ਸਿੰਘ
ਤਾਂ ਕਰਨੇ।
ਅਤੇ
ਸੋ ਇਹਨਾਂ ਮੰਗਾਂ ਵੱਲ ਕੋਈ ਗੌਰ ਨਹੀਂ, ਜਿਸ ਦੇ ਸੰਬੰਧ ਦੇ ਵਿੱਚ ਅੱਜ ਆਪਾਂ ਧਰਨਾ ਲਗਾ ਰਹੇ ਹਾਂ।
ਵੱਖ ਵੱਖ ਜ਼ਿਲ੍ਹਿਆਂ ਤੋਂ, ਬਲਾਕਾਂ ਤੋਂ ਸਾਰੇ ਪੈਰਾਮੈਡੀਕਲ ਜੋ ਕਰਮਚਾਰੀ ਨੇ,
ਸੋ ਸਾਥੀਓ, ਕੁਛ ਮਨ ਲੋਕ ਕਹਿੰਦੇ ਨੇ ਵੀ ਧਰਨਾ ਲਾਉਣ ਨਾਲ ਕੀ ਹੋ ਜਾਣਾ ਹੈ, ਜੋ ਸਰਕਾਰਾਂ ਨੇ ਆਪਣੀ ਮਰਜ਼ੀ ਨਾਲ ਕਰਨਾ ਉਹ ਕਰਨਾ ਹੈ।
ਉਹ ਆਪੋ ਆਪਣੀ ਗਿਣਤੀ ਤੇ ਅੱਸੀ ਤੋਂ ਖਾਣ ਤੋਂ ਪਹੁੰਚੇ ਹੋਏ ਸੀ ਤੇ ਕਾਫੀ
ਸੋ ਤੁਹਾਨੂੰ ਮੈਂ ਇੱਕ ਉਦਾਹਰਨ
ਸਾਹ ਸੀ ਮੁਲਾਜ਼ਮਾਂ ਵਿੱਚ।
ਕਿ ਕਿਸੇ ਸਮੇਂ ਇੱਕ ਜੰਗਲ ਦੇ ਵਿੱਚ ਅੱਗ ਲੱਗ ਗਈ ਸੀ।
ਧਰਨਾ ਤਾਂ ਹੈ
ਉਹ ਜੰਗਲ ਦੇ ਵਿੱਚ ਬਹੁਤ ਜਾਨਵਰ ਰਹਿੰਦੇ ਸੀ, ਚਿੜੀ ਤੋਂ ਲਾ ਕੇ ਹਾਥੀ ਤੱਕ।
ਕਾਫੀ ਉਹਨਾਂ ਵਿੱਚ ਲੀਡਰਸ਼ਿਪ ਸੀਗਾ ਮੁਲਾਜ਼ਮਾਂ
ਸੋ ਜੰਗਲ ਦੇ ਵਿੱਚ ਭਿਆਨਕ ਅੱਗ ਲੱਗੀ।
ਤੇ ਸਰਕਾਰ ਮੰਤਰੀਆਂ ਵੱਲੋਂ ਵੀ ਬਿਆਨ ਆਏ ਸੀ ਕਿ ਧਰਨਾ ਨਹੀਂ
ਅੱਗ ਲੱਗਣ ਤੋਂ ਬਾਅਦ ਜਿਹੜੇ ਜਾਨਵਰ ਨੇ ਬਾਹਰ ਆਹੀ ਬਾਹਰ ਨੂੰ ਭੱਜ ਰਹੇ ਨੇ ਆਪੋ ਆਪਣੀ ਜਾਨ ਬਚਾਉਣ ਵਾਸਤੇ। ਸਿਰਫ ਇੱਕ ਚਿੜੀ ਆਪਣੀ ਚੁੰਝ 'ਚ ਪਾਣੀ ਨੂੰ ਲੈ ਕੇ ਉਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਕਿਹਾ ਸੀ ਜਦ ਤੱਕ ਇਹਦਾ ਰੋਂਦਾ ਹੁੰਦਾ ਸੀ ਵੀਡੀਓ ਬਣਾਉਂਦਾ ਉਹ ਹਾਲੇ ਸਰਕਾਰ ਜਦ ਤੱਕ ਆਪਾਂ ਇਹਦਾ ਫਿੱਟ ਸਿਸਟਮ ਨਹੀਂ ਖੋਲ੍ਹਦੇ,
ਤਾਂ ਹਾਥੀ ਨੇ ਉਸ ਚਿੜੀ ਨੂੰ ਕਿਹਾ ਕਿ ਉੱਥੇ ਭਿਆਨਕ ਅੱਗ ਲੱਗ ਰਹੀ ਹੈ, ਉੱਥੋਂ ਜਾਨਵਰ ਦੂਰ ਦੂਰ ਭੱਜ ਰਹੇ ਨੇ, ਤੂੰ ਇੱਕ ਛੋਟੀ ਚੁੰਝ 'ਚ ਪਾਣੀ ਲੈ ਕੇ ਉਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੀ ਹੈ।
ਇਹਦੇ ਭੇਤ ਨਹੀਂ ਖੋਲ੍ਹਦੇ, ਇਹਦਾ ਖਲਾਰਾ ਨਹੀਂ ਪਾਉਂਦੇ, ਉਦੋਂ ਤੱਕ ਇਹ ਮੁਲਾਜ਼ਮ ਤਿਆਰ ਨਹੀਂ। ਮੈਂ ਗੱਲ ਕਰ ਰਿਹਾ ਸੀ ਹਿਊਮਨ
ਤਾਂ ਸਾਥੀਓ, ਜੋ ਚਿੜੀ ਨੇ ਜਵਾਬ ਦਿੱਤਾ ਕਿ ਠੀਕ ਹੈ, ਮੈਨੂੰ ਪਤਾ ਮੇਰੀ ਕੋਈ ਪਾਵਰ ਨਹੀਂ, ਕੋਈ ਤਾਕਤ ਨਹੀਂ, ਮੇਰੀ ਮੈਂ ਇੱਕ ਛੋਟਾ ਜਿਹਾ ਜਾਨਵਰ ਹਾਂ, ਮੇਰੇ ਅੱਗ ਬੁਝਾਉਣ ਤੇ ਅੱਗ ਨਹੀਂ ਬੁਝਣੀ, ਪਰ ਮੇਰੀ ਕੋਸ਼ਿਸ਼ ਹੈ ਕੱਲ੍ਹ ਨੂੰ ਜਦੋਂ ਦੁਬਾਰੇ ਫੇਰ ਜੰਗਲ ਬਣੇਗਾ, ਫੇਰ ਪੰਛੀ ਪੈਦਾ ਹੋਣਗੇ, ਉਹਨਾਂ ਦੇ ਵਿੱਚ ਮੈਂ ਲਾਲ ਜਵਾਬ ਨਹੀਂ ਹੋਊਗੀ।
ਲੁਧਿਆਣੇ ਹੁਣ ਉਹ ਹਲਕੇ ਦੇ ਵਿੱਚ ਕਿੰਨਾ ਪੈਸਾ ਬਣ ਜਾਂਦਾ, ਕਿਉਂਕਿ ਪੋਸਟਾਂ ਨੇ ਉਹਦੇ ਵਿੱਚ ਜਿਹੜੀਆਂ ਆਪਾਂ ਉਮੀਦਵਾਰ ਦੀ ਬਲਜੀਤ ਸਿੰਘ ਕੇਸ ਉਹਨਾਂ ਦਾ ਬਹੁਤ ਮੈਂਬਰ ਕੇਜਰੀਵਾਲ ਦਾ ਇਹ ਤਾਂ ਉੱਥੇ ਗਿਆਰਾਂ ਕਰੋੜ ਰੁਪਈਆ ਆਹ ਸਾਲ ਬਣਦਾ, ਉਹ ਕਿਹੜੇ ਫੰਡ ਚੋਂ ਆਉਣਾ ਜੀ? ਮੁਲਾਜ਼ਮਾਂ ਮੁਲਾਜ਼ਮਾਂ ਵਾਸਤੇ ਕਿਉਂ ਨਹੀਂ ਬੰਦਾ ਮੁਲਾਜ਼ਮ
ਤੁਸੀਂ ਮਗਰ ਭੱਜ ਰਹੇ ਹੋ, ਮੇਰੀ ਕੋਸ਼ਿਸ਼ ਹੈ ਕਿ ਅੱਗ ਨੂੰ ਬੁਝਾਇਆ ਜਾਵੇ।
ਕੋਈ ਨਜਾਇਜ਼ ਪੈਸਾ ਰੋੜਿਆ ਜਾਂਦਾ।
ਸੋ ਜੇ ਰਲ ਮਿਲ ਕੇ ਸੰਘਰਸ਼ ਕਰੀਏ, ਕੋਈ ਲਾਲਚ ਨਹੀਂ, ਜੋ ਵੀ ਆਪਣੀਆਂ ਮੰਗਾਂ ਨੇ ਆਪਾਂ ਸਰਕਾਰ ਤੋਂ ਧੌਣ ਤੇ ਗੋਡਾ ਰੱਖ ਕੇ ਮਨਵਾ ਸਕਦੇ ਹਾਂ।
ਬਾਹਰ ਕੰਮ ਨਾ ਕਰੀਏ, ਹੁਣ ਉਹਦੀ ਮਿੰਟੋ ਮਿੰਟ ਉਹ ਤੁਸੀਂ ਦੇਖਿਆ ਹੋਵੇ ਜਿੰਨਾ ਟਾਈਮ ਇੱਧਰ ਵੀ
ਏਕਾ ਰੱਖ ਕੇ ਆਪਾਂ ਇਸ ਮੰਗਾਂ ਨੂੰ ਛੇਤੀ ਪੂਰੇ ਕਰਵਾ ਸਕਦੇ ਹਾਂ।
ਤੇ ਬਹੁਤ ਔਖਾ ਕੰਮ ਹੋਊਗਾ, ਕਰੋੜਾਂ ਰੁਪਏ
ਧੰਨਵਾਦ ਜੀ।
ਫਿਰ ਕਿੱਥੋਂ ਆਉਣਾ?
ਪ੍ਰਧਾਨ ਜੀ ਮੰਡਲ ਤੇ ਮੇਰੇ ਸਤਿਕਾਰਯੋਗ ਸਾਥੀ ਜੀਓ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਨੌ ਮਾਰਚ ਨੂੰ ਜਦੋਂ ਲੁਧਿਆਣਾ ਵਿੱਚ ਮੀਟਿੰਗ ਹੋਈ ਸੀ ਤੇ ਅੱਜ ਦੇ
ਦੇ ਵਿੱਚ ਕਰ ਦੱਸੀ ਹੈ। ਮੈਂ ਮੇਰੀ ਲਗਭਗ ਸੈਂਤੀ ਸੈਂਤੀ ਸਾਲ ਦੀ ਉਮਰ ਦੀ ਸਰਵਿਸ ਹੋ ਗਈ ਹੈ ਤੇ ਕੋਈ ਟਾਈਮ ਨਹੀਂ ਕਿ ਸਿਹਤ ਮੁਲਾਜ਼ਮਾਂ ਦੀ ਜਿਹੜੀ ਤਾਲਮੇਲ ਕਮੇਟੀ ਉਹਦਾ ਇੰਨਾ ਦਬਦਬਾ ਹੁੰਦਾ ਸੀ ਇਸ ਡਾਇਰੈਕਟੋਰੇਟ ਦੇ ਵਿੱਚ ਵੀ ਸਾਡੇ ਜਿਹੜੇ ਲੀਡਰ ਹੁੰਦੇ ਨਾ ਰੋੜੀ, ਮਹਾਂ ਸਿੰਘ ਰੋੜੀ ਕਰਕੇ, ਉਹ ਡਾਇਰੈਕਟਰ ਹੱਥ ਦੇ ਫੜ ਕੇ ਸਾਈਨ ਕਰਾਉਂਦੇ ਰਹੇ ਔਰ ਮੁਲਾਜ਼ਮਾਂ ਦੇ ਬਹੁਤ ਸਾਰੇ।
ਵੀ ਦੇਖੋ, ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਇੱਕੀ ਦਾ ਪੇ ਕਮਿਸ਼ਨ ਦਾ ਪੰਦਰਾਂ ਸੋਲਾਂ ਹਜ਼ਾਰ ਕਰੋੜ ਸਰਕਾਰ ਕਮੇਟੀ।
ਪੰਜਾਬ ਭਰ ਚੋਂ, ਸਮੁੱਚੇ ਜ਼ਿਲ੍ਹਿਆਂ ਚੋਂ ਹਜ਼ਾਰਾਂ ਪੈਰਾਮੈਡੀਕਲ ਮੁਲਾਜ਼ਮ ਇੱਥੇ ਧਰਨੇ 'ਚ ਸ਼ਾਮਲ ਹੋਏ ਅਤੇ ਲੀਡਰਸ਼ਿਪ ਨੇ ਇਸ ਧਰਨੇ ਨੂੰ ਕਾਮਯਾਬ ਕਰਨ ਲਈ ਬਹੁਤ ਜ਼ੋਰ ਲਾਇਆ। ਖਾਸ ਤੌਰ 'ਤੇ ਸਾਡੇ ਕਨਵੀਨਰ ਸਾਹਿਬ ਰਵਿੰਦਰ ਲੂਥਰਾ ਜੀ, ਚੇਅਰਮੈਨ ਸਾਹਿਬ ਕੁਲਵੀਰ ਸਿੰਘ ਢਿੱਲੋਂ ਮੋਗਾ ਜੀ, ਜਸਵਿੰਦਰ ਸਿੰਘ ਜੀ ਅੰਮ੍ਰਿਤਸਰ, ਕੁਲਪ੍ਰੀਤ ਸਿੰਘ ਸਾਂਵਰਾ ਲੁਧਿਆਣਾ, ਕਮਲਜੀਤ ਅੰਮ੍ਰਿਤਸਰ, ਟਹਿਲ ਸਿੰਘ ਫਾਜ਼ਿਲਕਾ ਅਤੇ ਹੋਰ ਵੱਖ ਵੱਖ ਬੁਲਾਰਿਆਂ ਨੇ ਸਾਰਿਆਂ ਨੇ ਇਸ ਮੌਕੇ ਆਪਣੇ ਵਿਚਾਰ ਪੇਸ਼ ਕੀਤੇ ਅਤੇ ਫਿਰ ਦੋਵੇਂ ਡਾਇਰੈਕਟਰਾਂ ਨੇ ਧਰਨੇ ਵਿੱਚ ਆ ਕੇ ਮੰਚ ਤੋਂ ਮੰਗ ਪੱਤਰ ਲਿਆ ਅਤੇ ਸਿਹਤ ਮੰਤਰੀ ਨਾਲ ਮੀਟਿੰਗ ਨਿਸ਼ਚਿਤ ਕਰਵਾਈ। ਸੋ ਸਾਰੇ ਹੀ ਧਰਨੇ ਵਿੱਚ ਆਉਣ ਵਾਲੇ ਸਾਥੀ ਵਧਾਈ ਦੇ ਪਾਤਰ ਹਨ।
ਸਾਥੀਓ, ਅੱਜ ਤੁਹਾਡੇ ਦੁਆ ਸਦਕਾ ਹੀ ਦੋਨੋਂ ਡਾਇਰੈਕਟਰ ਮੈਡਮ ਆਪਣੇ ਦਫ਼ਤਰ ਤੋਂ ਉੱਠ ਕੇ ਆਪਣੇ ਕੋਲੇ ਆਈਆਂ ਸਟੇਜ 'ਤੇ,
ਸਾਰੇ ਮੇਰੇ ਭੈਣ ਤੇ ਭਰਾ, ਸਾਰਿਆਂ ਨੂੰ ਹੀ ਸਤਿ ਸ਼੍ਰੀ ਅਕਾਲ। ਆਪਾਂ ਸਾਰੇ ਇੱਕੋ ਹੀ ਫੈਮਿਲੀ ਦੇ ਮੈਂਬਰ ਹਾਂ।
Doctor Jatinder Kaur ਤੇ ਜਸਵਿੰਦਰ ਕੌਰ ਜੀ।
Madam doctor Jaswinder, director family welfare, madam ਦੇ ਅੰਦਰ ਤੁਹਾਡੇ ਕਈ ਕਾਡਰ ਮੈਡਮ ਦੇ ਅੰਡਰ ਹੈ, ਬਾਕੀ ਮੇਰੇ ਅੰਡਰ ਹੈ।
ਉਹਨਾਂ ਨੇ ਯਕੀਨ ਦਿਵਾਇਆ ਤੇ ਉਹਨਾਂ ਨੇ ਗੱਲ ਵੀ ਕੀਤੀ ਸਿਹਤ ਮੰਤਰੀ ਨਾਲ, ਕਹਿੰਦੇ ਅਸੀਂ ਤੁਹਾਡੀ ਮੀਟਿੰਗ ਲਾਵਾਂਗੇ ਤੇਰਾਂ ਤਰੀਕ ਨੂੰ।
ਜੋ ਵੀ ਮੰਗ ਪੱਤਰ ਸਾਨੂੰ ਦਿੱਤਾ ਗਿਆ, ਉਸ ਸੰਬੰਧੀ ਅੱਜ ਮੈਡਮ ਨੂੰ ਫੋਨ ਆਇਆ ਹੈ ਸਰ ਵੱਲੋਂ, ਸਾਡੇ ਆਨਰੇਬਲ ਹੈਲਥ ਮਿਨਿਸਟਰ ਵੱਲੋਂ, ਸਾਡੇ ਪ੍ਰਿੰਸੀਪਲ ਸੈਕਟਰੀ ਵੱਲੋਂ।
ਆਪਾਂ ਨੂੰ ਤੇਰਾਂ ਤਰੀਕ ਮਿਲੀ ਆ ਸਿਹਤ ਮੰਤਰੀ ਕੋਲ, ਸਿਹਤ ਸਕੱਤਰ ਹੁਣ ਉੱਥੇ ਮਿਲਣ ਵਾਸਤੇ। ਸੁਣੋ ਮੈਡਮ ਕੀ ਕਹਿੰਦੇ ਆ।
ਉਹਨਾਂ ਨੇ ਕਿਹਾ ਕਿ ਤੇਰਾਂ ਤਰੀਕ ਨੂੰ ਦੁਪਹਿਰ ਨੂੰ ਬਾਰਾਂ ਵਜੇ ਇੱਥੇ ਡੀਐਚਐਸ ਦੇ ਵਿੱਚ ਹੀ ਜੋ ਤੁਹਾਡਾ ਮੰਗ ਪੱਤਰ ਹੈ, ਉਸ ਤੇ ਡਿਸਕਸ਼ਨ ਹੋਊਗੀ ਇੱਥੇ ਕਮੇਟੀ ਰੂਮ 'ਚ, ਤੇ ਇਸ ਸੰਬੰਧੀ ਲੈਟਰ ਜਿਹੜੀ ਮੈਡਮ ਕੋਲ ਹੈਗੀ ਹੈ, ਉਹ ਅਸੀਂ ਤੁਹਾਡੇ ਰੈਪਰੈਜ਼ੈਂਟੇਟਿਵਸ ਨੂੰ ਦੇ ਦਿੰਦੇ ਹਾਂ। ਬਾਕੀ ਜਿਵੇਂ ਤੁਹਾਨੂੰ ਇਹਨਾਂ ਨੇ ਦੱਸਿਆ, ਅਸੀਂ ਇਹੀ ਕਿਹਾ ਕਿ ਇਹਨੂੰ ਤਿੰਨ ਹਿੱਸਿਆਂ 'ਚ ਵੰਡ ਲਓ। ਕੁਝ ਮੰਗਾਂ ਜਿਹੜੀਆਂ ਡੀਐਚਐਸ ਲੈਵਲ ਤੇ ਹੈ, ਕੁਝ ਸੈਕਟਰੀ ਸਰ ਤੇ, ਕੁਝ ਐਚਐਮ ਸਰ ਤੇ ਤੇ ਉਸ ਤੋਂ ਪਹਿਲਾਂ ਸਾਨੂੰ ਇੱਕ ਏਦਾਂ ਬਣਾ ਕੇ ਦੇ ਦਿਓ ਤਾਂ ਕਿ ਜਿਹੜੀਆਂ ਉਸ ਟਾਈਮ ਤੇ ਐਕਸ਼ਨ ਰਿਪੋਰਟ ਸਾਡੇ ਵੱਲੋਂ ਜਾਏਗੀ, ਅਸੀਂ ਉਹਨੂੰ ਸਾਰੀ ਸੌਰਟ ਆਊਟ ਕਰਕੇ।
ਜੋ ਸਾਡੇ ਲੈਵਲ ਤੇ ਕੰਮ ਹੋਣ ਵਾਲਾ ਹੈ, ਉਹ ਅਸੀਂ ਜਲਦੀ ਤੋਂ ਜਲਦੀ ਕਰਨ ਦੀ ਕੋਸ਼ਿਸ਼ ਕਰਾਂਗੇ। ਈਵਨ ਸੈਕਟਰੀ ਲੈਵਲ ਤੇ ਐਂਡ ਐਚਐਮ ਸਰ ਦੇ ਲੈਵਲ ਤੇ ਜੋ ਵੀ ਹੋਏਗਾ, ਉਹਨੂੰ ਨਿਪਟਾਉਣ ਦੀ ਕੋਸ਼ਿਸ਼ ਕਰਾਂਗੇ। ਹੁਣ ਸਰ ਵੱਲੋਂ ਟਾਈਮ ਦਿੱਤਾ ਗਿਆ ਹੈ ਤੇਰਾਂ ਤਰੀਕ ਨੂੰ ਬਾਰਾਂ ਵਜੇ ਡੀਐਚਐਸ ਦੇ ਵਿੱਚ ਵੱਲੋਂ ਇੱਥੇ ਆਫਿਸ ਦੇ ਵਿੱਚ, ਔਰ ਇਹ ਉਸਦੀ ਲੈਟਰ ਹੈ। ਤੇ ਜਿਵੇਂ ਮੈਡਮ ਨੇ ਕਿਹਾ, ਸਾਨੂੰ ਉਹਦੇ ਵਿੱਚ ਡਿਵਾਈਡ ਕਰਕੇ ਦੱਸ ਦਿਓ ਤਾਂ ਕਿ ਅਸੀਂ ਉਹਨਾਂ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰ ਸਕੀਏ। Thank you.
ਪ੍ਰਧਾਨ ਜੀ ਦੇ ਦੱਸਣ ਮੁਤਾਬਕ ਸਿਰਫ ਦਸ ਮਿੰਟ ਆਪਾਂ ਨੂੰ ਟਾਈਮ ਦੇਣਗੇ, ਉਸ ਤੋਂ ਬਾਅਦ ਸਾਰੇ ਦੱਸ ਦੇਣਗੇ।
ਆਹ ਸੁਣੋ ਜੀ, ਜੁਝਾਰੂ ਸਾਥੀ ਗੁਰਪ੍ਰੀਤ ਸਿੰਘ ਸਮਰਾ ਲੈ ਰਹੇ ਹਨ।
ਤੇ ਮੈਂ ਇੱਕ ਤੁਹਾਨੂੰ ਗੱਲ ਦੱਸਦਾ, ਡਾਇਰੈਕਟਰ ਸਾਹਿਬ ਹੁਣ ਆ ਕੇ ਗਏ ਨੇਗੇ, ਇਹਨਾਂ ਦਾ ਬਹੁਤ ਧੰਨਵਾਦ। ਇਹ ਸਾਰਾ ਕੁਝ ਇਹ ਤੁਹਾਡੇ ਪ੍ਰਦਰਸ਼ਨ ਕਰਕੇ ਹੋਇਆ, ਨਹੀਂ ਇਹ ਅੰਦਰਲੀਆਂ ਕੁਰਸੀਆਂ ਤੇ ਹਿੱਲ ਕੇ ਨਹੀਂ ਆਉਂਦੇ ਹੈਗੇ ਉਰੇ। ਇਹ ਇਹਨਾਂ ਦਾ ਆਪ ਤੁਹਾਡੇ ਆਉਣ ਨਾਲ, ਆਪਣੇ ਧਰਨਾ ਕਾਮਯਾਬ ਹੋਣ ਨਾਲ ਇਹਨਾਂ ਦੀਆਂ ਆਵਾਜ਼ਾਂ ਉੱਥੇ ਤੱਕ ਪਹੁੰਚੀਆਂ ਗਈਆਂ।
ਪ੍ਰਧਾਨ ਜੀ ਤੋਂ ਇਜਾਜ਼ਤ ਲੈ ਕੇ ਉਹਨਾਂ ਨੂੰ ਦੱਸਣਾ ਵੀ ਅਸੀਂ ਇਹ ਮੀਟਿੰਗ ਨਹੀਂ ਕਰਾਂਗੇ। ਔਰ ਜਿਹੜਾ ਇਹ ਮੰਗ ਪੱਤਰ ਹੈ ਸਰਕਾਰ ਨਾਲ ਸੰਬੰਧਿਤ ਹੈ, ਉਸ ਤੋਂ ਬਾਅਦ ਸਾਰੇ ਸਾਥੀਆਂ ਨੂੰ ਬੇਨਤੀ, ਧਿਆਨ ਨਾਲ ਸੁਣਿਆ ਜੇ, ਕਿਸੇ ਵੀ ਜ਼ਿਲ੍ਹੇ ਦੀ ਕੋਈ ਵੀ ਮੰਗ, ਚਾਹੇ ਉਹ ਮੰਡੋਲੇ ਦੇ ਨਾਲ ਸੰਬੰਧਿਤ ਹੈ, ਚਾਹੇ ਉਹ ਕਿਸੇ ਦੀ ਡੇਂਗੂ ਨਾਲ ਸੰਬੰਧਿਤ ਹੈ, ਚਾਹੇ ਉਹ ਕਿਸੇ ਦੇ ਸਮਾਨ ਨਾਲ ਸੰਬੰਧਿਤ ਹੈ, ਸਾਥੀਆਂ ਨੂੰ ਕਹਿ ਦਿੰਦੇ ਆ ਸਾਡੀ ਮੰਗ ਨਹੀਂ ਪਾਈ, ਆਹ ਮੰਗ ਨਹੀਂ ਪਾਈ, ਆਹ ਜਿਹੜਾ ਮੰਗ।
ਪੰਜਾਬ ਦੇ ਜ਼ਿਲ੍ਹਾ ਸਾਥੀਓ,
ਸਾਡੇ ਸਤਿਕਾਰਯੋਗ ਹੰਢੇ ਹੋਏ ਮੰਝੇ ਹੋਏ ਸਾਥੀ ਘੈਂਟ ਲੀਡਰ ਸਾਡੇ ਕਮਲ ਜੀਤ ਸਿੰਘ ਜੀ ਅੰਮ੍ਰਿਤਸਰ ਅੰਮ੍ਰਿਤਸਰ ਤੋਂ ਪਹੁੰਚੇ ਹੋਏ, ਉਹਨਾਂ ਦੇ ਵਿਚਾਰ ਸੁਣ ਲਓ ਜੀ।
ਇੱਥੇ ਆਉਣ ਦੀ ਕਿਉਂ ਜ਼ਰੂਰਤ ਪਈ? ਇਸ ਤੋਂ ਪਹਿਲਾਂ ਲੰਬੀ ਚਰਚਾ ਜਿਹੜੀ ਆ ਇਸ ਵਿਸ਼ੇ ਤੇ ਹੋ ਚੁੱਕੀ ਹੈ। ਪਹਿਲਾਂ ਤਾਂ ਅਸੀਂ ਸਰਕਾਰ ਦਾ ਭਗਵੰਤ ਮਾਨ ਜਿਹੜਾ ਜਿਹਨੂੰ ਭੰਡ ਕਹਿੰਦੇ ਆ, ਅਸੀਂ ਤੇ ਕੁਰਸੀ ਦੀ ਆਨਰ ਕਰਦੇ ਆ, ਇੱਜ਼ਤ ਕਰਦੇ ਆ ਸੀਐਮ ਦੀ, ਪਰ ਉਹਨੇ ਕੋਈ ਉਹ ਕੁਰਸੀ ਦੀ ਮਰਿਆਦਾ ਨਹੀਂ ਰਹਿਣ ਦਿੱਤੀ, ਕਿਉਂਕਿ ਉਹਨੂੰ ਵਹਿਮ ਕਿ ਸ਼ਾਇਦ ਲੋਕਾਂ ਨੇ ਮੈਨੂੰ ਚੁਣਿਆ।
ਸਾਥੀ ਕਮਲਜੀਤ ਸਿੰਘ ਅੰਮ੍ਰਿਤਸਰ ਜੀ।
ਸਾਥੀ ਰਵਿੰਦਰ ਲੁਥਰਾ ਜੀ, ਇੰਦਰਜੀਤ ਵਿਰਦੀ ਜੀ, ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਜੁਝਾਰੂ ਭੈਣੋ ਤੇ ਵੀਰੋ, ਅੱਜ ਸਭ ਤੋਂ ਪਹਿਲਾਂ
ਜਥੇਬੰਦੀ ਦੇ ਪੰਜਾਬ ਦੇ ਚੇਅਰਮੈਨ ਸਾਥੀ ਕੁਲਵੀਰ ਸਿੰਘ ਜੀ ਢਿੱਲੋਂ ਮੋਗਾ, ਉਹ ਆਏ ਹੋਏ ਸਾਰੇ ਸਾਥੀਆਂ ਦਾ ਧੰਨਵਾਦ ਕਰ ਰਹੇ ਨੇ ਜੀ।
ਜਦੋਂ ਇਹ ਧਰਨੇ ਦੀ ਸ਼ੁਰੂਆਤ ਕੀਤੀ ਹੈ, ਉਸ ਵੇਲੇ ਵੀ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਸੀ ਕਿ ਅੱਜ ਆਪਾਂ ਜਿਹੜੀਆਂ ਸਿਹਤ ਸੇਵਾਵਾਂ ਜਿਹੜੀਆਂ ਤੇ ਹੈਲਥ ਹੈ, ਜਿਹੜੇ ਸਰਕਾਰ ਦੇ ਜਿਹੜੇ ਅਹਿਮ ਮੁੱਦੇ ਸੀਗੇ, ਅੱਜ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਕੀ ਹੋ ਰਿਹਾ, ਮੈਥੋਂ ਪਹਿਲਾਂ ਬੋਲਣ ਵਾਲੇ ਬੁਲਾਰੇ ਨੇ ਬੜੇ ਵਿਸਤਾਰ ਨਾਲ ਦੱਸਿਆ ਸਿਹਤ ਸੇਵਾਵਾਂ ਦਾ ਜਿਹੜਾ ਜਨਾਜ਼ਾ ਕਿਵੇਂ ਕੱਢਿਆ ਜਾ ਰਿਹਾ।
ਕੁਲਵੀਰ ਸਿੰਘ ਢਿੱਲੋਂ ਮੋਗਾ।
ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਨਕਲਾਬੀ ਇਕੌਤੀ ਸਰਕਾਰ ਸੀ, ਅੱਜ ਜਿਹੜੀ ਉਹ ਵਾਅਦਾ ਕਰਕੇ ਆਈ ਸੀ ਕਿ ਪੰਜਾਬ ਦੇ ਕਿਰਤੀਆਂ ਨੂੰ, ਪੰਜਾਬ ਦੇ ਮੁਲਾਜ਼ਮਾਂ ਨੂੰ ਅੱਜ ਤੋਂ ਬਾਅਦ ਧਰਨੇ ਦੀ ਲੋੜ ਨਹੀਂ ਪੈਣੀ, ਤੇ ਅੱਜ ਸਾਰੇ ਜਿਹੜੇ ਦੁਨੀਆ, ਸਾਰੇ ਲੋਕ ਆ ਜਿਹੜੇ ਉਹ ਸੜਕਾਂ ਤੇ ਹੈ, ਤੇ ਅੱਜ ਉਹਨਾਂ ਨੂੰ ਛੱਲੀਆਂ ਵਾਂਗ ਭੁੰਨਿਆ।
ਦਿੱਤੀ ਆ ਰਹੀ ਹੈ, ਪਰ ਇਸ ਸਰਕਾਰ ਦੇ ਵਿੱਚ ਬੰਦ ਹੋਈਆਂ ਨੇ। ਸਿਹਤ ਮੰਤਰੀ ਨੂੰ, ਸਿਹਤ ਡਾਇਰੈਕਟਰ ਨੂੰ ਭੇਜਿਆ, ਪਰ ਇਹ ਬਹੁਤ ਸ਼ਰਮਕਾ ਸ਼ਰਮਨਾਕ ਹੈ ਕਿ ਉਹਨਾਂ ਮੰਗਾਂ ਨੂੰ ਹੱਲ ਕਰਨਾ ਦੇ ਰੱਖ ਲਿਆ, ਪਰ ਏਡੀ ਵੱਡੀ ਰੋਜ਼ ਖਬਰਾਂ ਰੱਖਣ ਦੇ ਬਾਵਜੂਦ ਇਹ ਸਰਕਾਰ ਨੇ, ਇਸ ਅਫਸਰਸ਼ਾਹੀ ਨੇ ਸਾਨੂੰ ਮੀਟਿੰਗ ਦੇ ਲਈ ਸੱਦਾ ਤੱਕ ਨਹੀਂ ਦਿੱਤਾ।
ਸਰਕਾਰ ਜੋ ਸਾਥੀ ਜਸਵਿੰਦਰ ਸਿੰਘ ਜੀ ਅੰਮ੍ਰਿਤਸਰ, ਉਹ ਵੀ ਸੰਬੋਧਨ ਕਰ ਰਹੇ ਨੇ ਜੀ, ਜੋ ਕਿ ਪ੍ਰਬੰਧਕ ਜਥੇਬੰਦੀ ਯੂਨੀਅਨ ਦੇ ਜਨਰਲ ਸਕੱਤਰ ਵੀ ਨੇ। ਸੁਣੋ ਜੀ,
ਸੋ ਜੋ ਆਪਣੇ ਨਾਲ ਹੋ ਰਿਹਾ ਹੈ, ਅਗਰ ਅੱਜ ਆਪਾਂ ਉਹਦਾ ਵਿਰੋਧ ਨਹੀਂ ਕਰਾਂਗੇ ਜਾਂ ਇਹਨੂੰ ਇਸੇ ਤਰ੍ਹਾਂ ਸਹਿਣ ਕਰਦੇ ਰਵਾਂਗੇ, ਤੇ ਆਉਣ ਵਾਲਾ ਸਮਾਂ ਮੁਲਾਜ਼ਮ ਵਰਗ ਦੇ ਲਈ ਹੋਰ ਵੀ ਭਿਆਨਕ ਹੋ ਸਕਦਾ ਹੈ। ਤੁਸੀਂ ਲਾ ਲਓ, ਇਹ ਸਰਕਾਰ ਨੇ ਜਿਹੜਾ ਪੈਨਸ਼ਨ ਬਾਹਰ ਦਿੱਤਾ, ਇੱਕ ਅੱਧ ਅਧੂਰਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਅੱਜ ਸਥਿਤੀ ਏਡੀ ਹਾਸੋਹੀਣੀ ਆ, ਤਿੰਨ ਸਾਲ ਜਿਹੜੇ ਬੀਤ ਚੱਲੇ ਆ, ਪਰੰਤੂ ਉਹਦੀਆਂ ਜਿਹੜੀਆਂ ਬਾਕੀ ਜਿਹੜਾ ਉਹਨੂੰ ਪੂਰਾ ਕਰਨਾ ਉਹ ਸਰਕਾਰ ਭੁੱਲ ਹੀ ਗਈ ਹੈ।
ਅੱਜ ਤਾਲਮੇਲ ਕਮੇਟੀ ਪੈਰਾ ਮੈਡੀਕਲ ਤੇ ਸਿਹਤ ਕਰਮਚਾਰੀ ਪੰਜਾਬ ਦੇ ਸੱਦੇ ਤੇ ਸਾਰੇ ਸਾਥੀ ਵਧਾਈ ਦੇ ਪਾਤਰ ਨੇ, ਕਿਉਂਕਿ ਸਾਥੀਓ, ਮੈਂ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਗਰ ਆਪਾਂ ਮੰਗਾਂ ਮਨਵਾਉਣੀਆਂ ਨੇ ਤੇ ਆਪਾਂ ਨੂੰ ਡਿਸਪਲਿਨ ਜਿਹੜਾ ਵਾ।
ਇਹ ਆਪਣਾ ਟਾਈਮ ਟਪਾ ਰਹੇ ਨੇ। ਹੁਣ ਦੇਖੋ ਮਤਲਬ ਸਵਾਲ ਕਹਿੰਦੇ ਐਮ ਐਲ ਏ ਦਾ, ਸਾਰੇ ਲੋਕ ਘੇਰਨ ਲੱਗ ਗਏ, ਰਸਤਾ ਰੋਕ ਕਿਸਾਨ ਯੂਨੀਅਨ ਦਾ, ਕਿਸਾਨ ਯੂਨੀਅਨ ਨੂੰ ਘੇਰਨ ਲੱਗ ਗਏ। ਉਹਨੂੰ ਸਵਾਲ ਪੁੱਛਦੇ ਨੇ, ਕਈ ਪਾਸੇ ਖੜ ਕੇ ਨਹੀਂ ਸਵਾਲ ਨਹੀਂ
ਦੇ ਮੱਥੇ ਦੇ ਉੱਤੇ ਤਖਤੀ ਜਾਂਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ।
ਇਹ ਲੋਕ ਭਖੀ ਜਾਂਦੇ ਨੇ
ਤਾਲਮੇਲ ਕਮੇਟੀ ਪੈਰਾ ਮੈਡੀਕਲ ਤੇ ਸਿਹਤ ਕਰਮਚਾਰੀ ਪੰਜਾਬ ਦੇ ਸੱਦੇ ਤੇ ਇਸ ਡਾਇਰੈਕਟਰ ਦਫ਼ਤਰ ਦੇ ਵਿੱਚ ਡਾਇਰੈਕਟਰ ਸਿਹਤ ਦੇ ਵਿਰੁੱਧ ਤੇ ਸਿਹਤ ਮੰਤਰੀ ਦੇ ਵਿਰੁੱਧ ਧਰਨੇ ਵਿੱਚ ਹਾਜ਼ਰ ਮੇਰੇ ਸਿੱਪੇ ਪਰਤੋਂ ਆਏ ਮੁਲਾਜ਼ਮ ਭੈਣੋ ਤੇ ਭਰਾਓ, ਮੇਰੇ ਤੋਂ ਪਹਿਲਾਂ ਬੋਲਣ ਵਾਲੇ ਸਾਰੇ ਬੁਲਾਰਿਆਂ ਨੇ ਅੱਜ ਦੀ ਇਸ ਰੈਲੀ ਦਾ, ਅੱਜ ਦੇ ਇਸ ਧਰਨੇ ਦਾ, ਅੱਜ ਦੇ ਇਸ ਪ੍ਰਦਰਸ਼ਨ ਦਾ ਸਾਰਾ ਮਨੋਰਥ ਸਾਂਝਾ ਕੀਤਾ ਤੁਹਾਡੇ ਨਾਲ, ਕਿਉਂਕਿ ਬੋਲਣ ਵਾਲੇ ਬੁਲਾਰਿਆਂ ਨੇ ਕਿਹਾ, ਬਿਲਕੁਲ ਸੱਚ ਕਿਹਾ ਕਿ ਦੋ ਦੋ ਵਾਰੀ ਮੰਗ ਪੱਤਰ ਮੇਲ ਕੀਤੇ ਜਾਂਦੇ।
ਆ ਸੁਣੋ ਜੀ ਵਿਚਾਰ Jagtar Singh Sidhu ਸਾਹਿਬ ਦਾ ਤੇ ਹੈ ਵੀ ਆਪਣਾ ਵਿਚਾਰ ਪੇਸ਼ ਕਰ ਰਹੇ ਨੇ।